ਸਾਰੀ ਦੁਨੀਆ ਨੇ ਦਿੱਤਾ ਪਿਆਰ, ਕੱਲਾ ਗੈਰੀ ਗੈਰੀ ਸਾਡੇ ਉਲਟ ਹੈ।
ਹੂੰ ਹੂੰ
ਇੱਕ ਉਹਦਾ ਚਵਲ ਜਿਹਾ ਪੱਤਰਕਾਰ ਇੱਥੇ, ਹੁਣ ਮੈਂ ਉਹਦੇ ਬਾਰੇ ਬੋਲਣਾ ਨਹੀਂ।
ਹੂੰ
ਉਹ ਗੈਰੀ ਇੱਧਰ ਮੇਰੀਆਂ ਅੱਖਾਂ 'ਚ ਅੱਖਾਂ ਪਾ, ਅੱਖਾਂ 'ਚ ਅੱਖਾਂ। ਦੂਜੇ ਨੰਬਰ ਵਾਲਾ ਕਾਠਿਆਵਾੜੀ ਕੰਨ।
ਤੁਹਾਨੂੰ ਬੁਲਾ ਇਹ ਚੀਜ਼ ਦਾ ਵੀ ਸਾਨੂੰ ਦੂਜੇ ਨੰਬਰ ਤੇ ਨਹੀਂ ਕੱਢਿਆ ਇਹਨਾਂ ਨੇ, ਵੀ ਸਾਨੂੰ ਅੱਠਵੇਂ ਤੇ ਮਾਰਿਆ।
ਹਾਂ, ਇਹਨਾਂ ਨੇ ਤਾਂ ਮਾਰਿਆ ਵੀ ਘੋੜਾ ਮਾਰਕੀਟ 'ਚ ਇਹੀ ਚੱਲ ਰਿਹਾ।
ਹੂੰ
ਸੋਲਾਂ ਫੁੱਲੋਂ ਬੰਦ ਕਿਹੜੇ ਨੇ?
ਹੂੰ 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 ਹੂੰ
ਚਾਰ ਚੌੜੇ ਨੇ, ਚਾਰ ਲੰਬੇ ਨੇ, ਚਾਰ ਛੋਟੇ ਨੇ, ਚਾਰ ਪਤਲੇ ਨੇ। ਮੱਥਾ ਚੌੜਾ ਚਾਹੀਦਾ, ਨਾਸਾਂ ਚੌੜੀਆਂ ਖੁੱਲੀਆਂ ਚਾਹੀਦੀਆਂ, ਘੋੜੇ ਦਾ ਪੇਟ ਦਾ ਤਣਾ ਲੰਬਾ ਹੋਵੇ ਤੇ ਘੋੜੇ ਦੀ ਕਾਠੀ ਛੋਟੀ ਹੋਵੇ, ਪੂੰਛ ਦੀ ਹੱਡੀ ਹੈ ਜਿਹੜੀ ਉਹ ਪਤਲੀ ਤੇ ਲੰਬੀ ਹੋਵੇ।
ਹੂੰ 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 ਕਹਿੰਦੇ ਬਾਬਾ ਜੀ ਦਾ ਘੋੜਾ ਸਿਰਫ ਇੱਕ ਵਾਰ ਜਿੱਤਿਆ, ਉਹ ਵੀ ਬਛੇਰੇ ਦੇ ਵਿੱਚ।
ਨਹੀਂ ਗੈਰੀ ਵਾਲੇ ਇੱਕ ਵੀ ਸ਼ੋਅ ਐਨੀਮਲ ਨਹੀਂ ਦਿਖਾਓ, ਜਿੰਨੇ ਅੱਜ ਤੱਕ ਇਹਨੇ ਘੋੜੇ ਤਿਆਰ ਕਰੇ ਇੱਕ ਵੀ ਸ਼ੋਅ ਐਨੀਮਲ ਬਣਿਆ ਹੋਵੇ।
ਹੂੰ ਹੂੰ
ਚੀਕ ਤਾਂ ਇਹਨਾਂ ਨੇ ਤਾਂ ਮਾਰੀ, ਦੁੱਲੇ ਨੇ ਗੋਲਡਨ ਰੌਕ ਹਰਾ ਲਿਆ। ਸਾਰੇ ਪਾਸਿਓਂ ਗਰਦਨ ਇਹਦੀ ਉੱਚੀ, ਗਰਦਨ ਇਹਦੀ ਲੰਬੀ, ਬਲੱਡ ਲਾਈਨ ਇਹਦੀ ਤਗੜੀ, ਜਾਂ ਤਾਂ ਕੋਈ ਮਿਕਸ ਬਰੀਡ ਦੇ ਚੱਕਰ ਹੁੰਦਾ।
ਹੂੰ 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 ਹੂੰ
ਇਹਦੀ ਮਾਂ ਤਾਂ ਲਿਵਿੰਗ ਲੈਜੈਂਡ ਆ, ਤੇ ਸ਼ਾਹਬਾਦੀ ਦਾ ਮਾਂ ਬਾਰੇ ਦੱਸ ਦੋ ਫਿਰ ਜੇ ਉਹਨੂੰ ਪਤਾ ਹੋਵੇ।
ਹੂੰ ਹੂੰ
ਆਗ ਡਾਟ ਇਹਨਾਂ ਦੀ ਚੱਲਦੀ ਆ, ਜਿਹੜਾ ਤਾਰੀ ਆ, ਤਾਰੀ ਬਾਈ ਲੀਲਾਂ ਵਾਲਾ, ਉਹਦਾ ਉਹਦਾ ਵੱਖਰਾ ਇੱਕ ਉਹ ਆ, ਗੈਰੀ ਦਾ ਇੱਕ ਵੱਖਰਾ ਉਹ ਆ।
ਹੂੰ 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 ਤੁਸੀਂ ਤੁਸੀਂ ਕਿਸ ਵੱਲੋਂ?
ਗੋਲਡਨ ਰੌਕ ਵਾਲੇ ਦਾ ਮੈਂ ਕਿਹਾ ਜੀ ਉਲਟ ਪਾਰਟੀ ਦਾ ਸ਼ੋਅ ਤਾਂ ਮੈਂ ਕਰਾਉਣਾ।
ਹੂੰ
ਕਹਿੰਦਾ ਉਹ ਤਾਂ ਤਾਰੀ ਉਹਦੀ ਸਾਡੇ ਦੁਸ਼ਮਣ ਹੁੰਦੇ ਨੇ ਸ਼ੋਅ 'ਚ, ਤੇ ਤਾਰੀ ਦਾ ਮੈਨੂੰ ਘੋੜਾ ਦਿੱਤਾ ਹੋਇਆ ਇਹ ਇਕਬਾਲ ਦਾ।
ਹੂੰ ਕਿ ਉਹਨਾਂ ਨੇ ਉਹਨਾਂ ਨੇ ਤਾਂ ਛੱਤੀ ਕਮੀਆਂ ਗਿਣਾਤੀਆਂ, ਉਹਦਾ ਭਾਰ ਵਾਧਾ ਜੀ, ਉਹਦਾ ਨੈਕ ਨਹੀਂ ਸਹੀ, ਉਹਦੇ ਕੰਨ ਪਿੱਛੇ ਗਿਰਦੇ ਆ।
ਜਦ ਨਹੀਂ ਨੈਕ ਨੈਕ ਹੁਣ ਖੋਲ ਲੈਨੇ ਘੋੜਾ, ਐਡੀ ਲੰਮੀ ਧੌਣ ਚੈਲੰਜ ਆ ਇੰਡੀਆ ਦੇ ਵਿੱਚ ਇਕੱਲੇ ਭਾਰਤ ਰਤਨ ਨੂੰ ਛੱਡ ਕੇ,
ਹੂੰ
ਉਹ ਵੀ ਇਹਦਾ ਪਿਓ ਆ।
ਉਹ ਵੀ ਇਹਦਾ ਪਿਓ ਆ।
ਹੂੰ ਪਰ ਉਹ ਕਹਿੰਦੇ ਵੀ ਬਾਬਾ ਆਪਣੇ ਜੱਜ ਲਿਆਵੇ, ਭੋਗੀ ਵਾਲ ਜਿਹੜੇ ਜੱਜ ਸੀ।
ਉਹ ਆਪਦੇ ਲਈ ਐਂ ਕਰਨ, ਇਸ ਤੋਂ ਵੱਡੀ ਮੈਂ ਚੈਲੰਜ ਰਿਸਪੈਕਟ ਕਰਦਾ।
ਹੂੰ ਉਹ ਚੈਲੰਜ ਕਰਦੇ ਨੇ ਇੱਕ ਤਰੀਕੇ ਨਾਲ।
ਜੇ ਘੋੜਾ ਹੁੰਦਾ ਸੀ ਮੰਨ ਲੈਂਦੇ, ਘੋੜਾ ਵੀ ਕੋਈ ਨਹੀਂ ਸੀ ਇਹਦੇ ਉੱਪਰ ਦਾ, ਨਾ ਲੈ ਦੋ ਨਾ ਤੁਸੀਂ।
ਹੂੰ ਹੂੰ
ਜਿਹੜਾ ਕੰਨ ਮੂਹਰ ਨੂੰ ਹੋਵੇ ਇਹਨੂੰ ਝੁੰਗਾ ਕਹਿੰਦੇ ਨੇ, ਤੇ ਜਿਹੜਾ ਕੰਨ ਇਹ ਆਏ ਆ ਇਹ ਵੀ ਕੰਨ ਮਾਰਵਾੜੀ ਨੇ।
ਓਕੇ ਹੂੰ ਖੇੜੀ ਵਾਲੇ ਬਾਬਾ ਜੀ ਦਾ ਪੰਜਾਬ ਸ਼ਿੰਗਾਰ ਕੀ ਹਾਰਿਆ ਕਿ ਸੋਸ਼ਲ ਮੀਡੀਆ ਤੇ ਤਹਿਲਕਾ ਮਚ ਗਿਆ। ਬਹੁਤ ਸਾਰੇ ਲੋਕ ਖੇੜੀ ਵਾਲੇ ਬਾਬਾ ਜੀ ਦੇ ਹੱਕ ਦੇ ਵਿੱਚ ਆ ਚੁੱਕੇ ਨੇ ਔਰ ਕਈ ਲੋਕ ਕਹਿ ਚੁੱਕੇ ਨੇ ਕਿ ਤਕਨੀਕੀ ਕਾਰਨਾਂ ਦੇ ਕਰਕੇ ਖੇੜੀ ਵਾਲੇ ਬਾਬਾ ਜੀ ਦਾ ਪੰਜਾਬ ਸ਼ਿੰਗਾਰ ਹਾਰਿਆ ਹੈ। ਬਹੁਤ ਬਹੁਤ ਸਵਾਗਤ ਹੈ ਬਾਬਾ ਜੀ। ਸੋਸ਼ਲ ਮੀਡੀਆ ਤੇ ਤਰਥੱਲੀ ਮੱਚੀ ਪਈ ਆ, ਬਹੁਤ ਸਾਰੇ ਤੁਹਾਡੇ ਹੱਕ ਦੇ ਵਿੱਚ ਨੇ, ਜਿਹੜੇ ਘੋੜੇ ਨੂੰ ਦੇਖਦੇ ਨੇ ਜਾਂ ਸਮਝ ਰੱਖਦੇ ਨੇ, ਉਹ ਕਹਿੰਦੇ ਵੀ ਤਕਨੀਕੀ ਕਾਰਨਾਂ ਦੇ ਕਰਕੇ।
ਨਹੀਂ ਨਹੀਂ ਜੀ, ਸਾਰੀ ਦੁਨੀਆ ਹੀ ਘੋੜਿਆਂ ਨੂੰ ਸਮਝ ਰੱਖਦੀ ਆ, ਪਿਆਰ ਰੱਖਦੀ ਆ ਨਾ, ਸਾਰੀ ਦੁਨੀਆ ਨੇ ਦਿੱਤਾ ਪਿਆਰ, ਕੱਲਾ ਗੈਰੀ ਗੈਰੀ ਸਾਡੇ ਉਲਟ ਹੈ।
ਹੂੰ ਹੂੰ ਹੂੰ
ਇੱਕ ਉਹਦਾ ਚਵਲ ਜਿਹਾ ਪੱਤਰਕਾਰ ਇੱਥੇ, ਹੁਣ ਮੈਂ ਉਹਦੇ ਬਾਰੇ ਬੋਲਣਾ ਨਹੀਂ, ਉਹ ਮੇਰੀਆਂ ਮਿੰਨਤਾਂ ਕਰਦਾ ਰਿਹਾ ਮੈਨੂੰ ਉੱਥੇ ਵਸ਼ੀਰਾ ਦੇ ਦੇ, ਘੋੜਾ ਦੇ ਦੇ, ਘੋੜਾ ਦੇ ਦੇ, ਵਸ਼ੀਰਾ ਦੇ ਦੇ।
ਹੂੰ ਹੂੰ
ਮਹਾ ਮੈਂ ਤਰ ਮਹਾ ਮੈਂ ਦਲ ਪੰਥ ਨੂੰ ਘੋੜਾ ਚਾੜਦਾ, ਠੀਕ ਆ, ਤੇ ਮੈਂ
ਹੂੰ
ਉਹ ਹੋਰ ਪੱਤਰਕਾਰ ਇਹਨੂੰ ਵੀਡੀਓ ਪਾਈ, ਹੋਰ ਦੀ ਗੱਲ ਕਰਦੇ ਆ, ਜਿਹਨੇ ਗੈਰੀ ਦੀ ਇੰਟਰਵਿਊ ਕਰੀ ਆ ਉਹਦੀ ਗੱਲ ਨਹੀਂ,
ਹਾਂ ਹੋਰ ਪੱਤਰਕਾਰ ਜੀ ਨੇ ਬਾਈ, ਹੋਰ ਉਹ ਨਹੀਂ,
ਹੂੰ
ਹੋਰ ਦੀ।
ਉਹਦੀ ਗੱਲ ਨਹੀਂ ਕਰਦੇ, ਇੱਕ ਹੋਰ ਆ, ਉਹਦੇ ਬਾਰੇ ਨਹੀਂ ਬੋਲਦੇ, ਉਹ
ਮੈਨੂੰ ਬਾਅਦ ਭੁਲੇਖਾ ਆਉਣ ਲੱਗ ਜੇ।
ਹੂੰ ਹੂੰ
ਹੋਰ ਆ, ਠੀਕ ਆ। ਤੇ ਉਹ ਇੱਕ ਉਹ ਆ ਤੇ ਇੱਕ ਗੈਰੀ ਇੰਟਰਵਿਊ ਕਰ ਰਿਹਾ ਹੋਰ।
ਹੂੰ ਬਾਬਾ ਜੀ ਕਾਰਨ ਕੀ ਮੰਨਦੇ ਹੋ? ਕਿਉਂਕਿ ਗੈਰੀ ਹੋਰੀ ਕਹਿ ਰਹੇ ਨੇ ਕਿ ਸੋਲਾਂ ਤਰ੍ਹਾਂ ਦੇ ਹੁੰਦੇ ਆ ਚੈੱਕ ਕਰਨ ਤੋਂ ਬਾਅਦ।
ਬਿਲਕੁਲ, ਅਸੀਂ ਕਿਹੜਾ ਜਾਣਾ ਬਾਈ ਜੀ।
ਕਹਿੰਦੇ ਬਾਬਾ ਜੀ ਦਾ ਘੋੜਾ ਸਿਰਫ ਇੱਕ ਵਾਰ ਜਿੱਤਿਆ, ਉਹ ਵੀ ਬਛੇਰੇ ਦੇ ਵਿੱਚ ਤੇ ਦੋ ਦੰਦਾਂ ਦੇ
ਜਿਹੜਾ ਸ਼ੋਅ ਐਨੀਮਲ ਬਣਿਆ ਜੀ, ਜਿੱਤਿਆ ਨਹੀਂ।
ਹੂੰ।
ਗੈਰੀ ਵਾਲਾ ਇੱਕ ਵੀ ਸ਼ੋਅ ਐਨੀਮਲ ਨਹੀਂ ਦਿਖਾਓ। ਜਿੰਨੇ ਅੱਜ ਤੱਕ ਇਹਨੇ ਘੋੜੇ ਤਿਆਰ ਕਰੇ, ਇੱਕ ਵੀ ਸ਼ੋਅ ਐਨੀਮਲ ਬਣਿਆ ਹੋਵੇ। ਸ਼ੋਅ ਐਨੀਮਲ ਸਮਝਦੇ ਕੀ ਹੁੰਦਾ? ਚੈਂਪੀਅਨਾਂ ਦਾ ਚੈਂਪੀਅਨ।
ਹੂੰ।
ਇਹ ਦੋ ਦੰਦ ਚ ਪਿਆ, ਬਿਆਲੀ ਘੋੜੇ ਹਰਾਤੇ ਇਹਨੇ।
ਹੂੰ। ਹੂੰ।
ਉਧਰੋਂ ਦੁੱਧ ਦੰਦ ਵਾਲੇ ਦੋ ਜਿੱਤ ਗਏ।
ਹੂੰ।
ਹੁਣ ਇਹ ਕਹਿੰਦੇ ਨੇ ਪੰਜਾਬ ਸਿੰਘਾਂ ਨੇ ਛੱਡਿਆ ਕਿਹੜਾ ਫਿਰ ਹਰਾਉਣ ਕਿੰਨੀ ਵੀ ਦੱਸ ਦੋ।
ਹੂੰ।
ਗੋਲਡਨ ਰੌਕ ਵੀ ਉੱਥੇ ਸੀ, ਚੀਕ ਤਾਂ ਇਹਨਾਂ ਨੇ ਤਾਂ ਮਾਰੀ, ਦੁੱਲੇ ਨੇ ਗੋਲਡਨ ਰੌਕ ਹਰਾ ਲਿਆ।
ਹੂੰ।
ਬਾ ਵੀਹ ਵਾਰ ਦਾ ਚੈਂਪੀਅਨ ਫਲਾਨਾ, ਤੇ ਦੁੱਲੇ ਤੋਂ ਉੱਪਰ ਦਾ ਘੋੜਾ ਹੈ ਹੀ ਕੋਈ ਨਹੀਂ ਪੰਜਾਬ 'ਚ ਅੱਜ ਦੇ ਟਾਈਮ 'ਚ।
ਹੂੰ। ਹੂੰ।
ਤੇ ਤੇ ਵੀਰਾਂ ਤੋਂ ਉੱਪਰ ਘੋੜੀ ਦੁਨੀਆ ਵੀਹ ਵਾਰ ਦੀ ਚੈਂਪੀਅਨ।
ਹੂੰ।
ਜਦੋਂ ਮੂਹਰੇ ਵੀਰਾਂ ਦੇ ਲਾਈ, ਵੀਰਾਂ ਵੀ ਬਿਨ ਕਰ ਲਈ, ਤੇ ਦੁੱਲੇ ਦੇ ਮੂਹਰੇ ਲਾਇਆ, ਦੁੱਲੇ ਤੋਂ ਵੀ ਬਿਨ ਕਰ ਲਿਆ, ਕਿਉਂਕਿ ਦੁੱਲਾ ਸਾਡਾ ਵੀ ਆਪਣਾ ਘੋੜਾ ਸੀ, ਉਦਾਂ ਨਹੀਂ ਕਰਦੇ, ਸਪੋਰਟਸਮੈਨਸ਼ਿਪ ਆ। ਜੇ ਦੁੱਲਾ ਸਾਨੂੰ ਕੱਲ ਨੂੰ ਹਰਾ ਵੀ ਲੈਂਦਾ, ਦੁੱਲਾ ਦੁੱਲਾ, ਅਸੀਂ ਨਿੰਦਿਆ ਨਹੀਂ ਕਰਦੇ, ਇੰਡੀਆ ਦਾ ਲੈਜੈਂਡ ਘੋੜਾ।
ਹੂੰ।
ਠੀਕ ਹੈ, ਜਦੋਂ ਉੱਥੇ ਤਾਂ ਕੋਈ ਨੰਬਰ ਨਹੀਂ ਕਟਿਆ, ਅੱਜ ਉਸ ਤੋਂ ਬਾਅਦ ਤਿਆਰ ਕਰਕੇ ਲੈ ਕੇ ਗਿਆ, ਸਾਰੇ ਪਾਸਿਓਂ ਗਰਦਨ ਇਹਦੀ ਉੱਚੀ, ਗਰਦਨ ਇਹਦੀ ਲੰਬੀ, ਬਲੱਡ ਲਾਈਨ ਇਹਦੀ ਤਗੜੀ, ਜਾਂ ਤਾਂ ਕੋਈ ਮਿਕਸ ਬਰੀਡ ਦੇ ਚੱਕਰ ਹੁੰਦਾ। ਮਹਾਰਾਣੀ ਦਾ ਇਹ ਪੁੱਤਰ ਸ਼ਾਮ ਦੀ ਮਾਂ ਦਾ, ਠੀਕ ਹੈ, ਭਾਰਤ ਰਤਨ ਇਹਦਾ ਪਿਓ ਦਸ ਵਾਰ ਦਾ ਚੈਂਪੀਅਨ, ਦੇਵਰਾਜ, ਦਿਲਬਾਗ, ਰਣੀਆਂ, ਅਲੀ ਸ਼ਾਨ, ਤੂਫਾਨ ਤੱਕ ਅਸੀਂ ਗਿਣਤੀ ਗਿਣਾ ਸਕਦੇ ਹਾਂ। ਇਹਦੀ ਮਾਂ ਤਾਂ ਲਿਵਿੰਗ ਲੈਜੈਂਡ ਆ। ਤੇ ਸ਼ਾਹਬਾਜ਼ ਦਾ ਮਾਂ ਬਾਰੇ ਦੱਸ ਦੋ ਫਿਰ ਜਿਹਨੂੰ ਪਤਾ ਹੋਵੇ। ਤੇ ਫਿਰ ਉਸ ਤੋਂ ਬਾਅਦ ਫਿਰ ਸ਼ਾਹਬਾਜ਼ ਦਾ ਤਾਂ ਨੰਬਰ, ਹੁਣ ਜੇ ਗੱਲ ਇਸੇ ਗੱਲ ਤੇ ਆ ਗਈ ਤੇ ਸ਼ਾਹਬਾਜ਼ ਦਾ ਨੰਬਰ ਕੱਟਦਾ ਪੈਰਟ ਨੋਜ਼ ਚੋਂ, ਪੈਰਟ ਨੋਜ਼ ਨਹੀਂ ਹੈਗਾ ਤਾਂ ਸਹੁੰ ਚੁੱਕੇ ਜੱਜ ਸਹੁੰ, ਜੱਜਾਂ ਨੂੰ ਪੁੱਛ ਲਓ।
ਹੂੰ।
ਤੇ ਬਾਕੀ ਸਫਾਈ ਆਪਾਂ ਦੇਣੀ ਨਹੀਂ, ਘੋੜਾ ਕਿਸੇ ਦਾ ਨਿੰਦਣਾ ਨਹੀਂ। ਹੁਣ ਜੇ ਆਪਾਂ ਗੱਲ ਕਰਦੇ ਆਂ, ਅਸੀਂ ਰੌਲਾ ਇਹ ਨਹੀਂ ਵੀ ਸ਼ਾਹਬਾਜ਼ ਫਸਟ ਆਇਆ, ਠੀਕ ਆ।
ਹੂੰ।
ਹੁਣ ਜਿਹੜੇ ਕਹਿੰਦੇ ਤੁਹਾਡੇ ਸ਼ੋਅ ਤੇ ਫਸਟ ਆਇਆ, ਸਾਡੇ ਸ਼ੋਅ ਤੇ ਪੰਜਾਬ ਸਿੰਗਰ ਪਿਆ ਤੀ, ਅਸੀਂ ਤਾਂ ਪਾਏ ਹੀ ਨਹੀਂ, ਸਾਡਾ ਸ਼ੋਅ ਸੀ।
ਹੂੰ।
ਬਾਕੀ ਪੰਜਾਬ ਦੇ
ਸਾਨੂੰ ਇਹ ਸੀ ਵੀ ਇਹਨਾਂ ਦਾ ਇਹਨਾਂ ਦਾ ਘੋੜਾ, ਇਹਨਾਂ ਦਾ ਸ਼ੋਅ ਆ, ਇਹ ਵੀ ਨਹੀਂ ਪਾਉਣਗੇ ਆਪਦੇ।
ਹੂੰ। ਹੂੰ।
ਸਾਨੂੰ ਕੀ ਪਤਾ ਸੀ ਵੀ ਅਸੀਂ ਤਾਂ ਨਾਮ ਵੰਡੇ ਆ, ਇਹਨਾਂ ਨੇ ਨਾਮ ਰੱਖ ਲਏ।
ਫਿਰ ਕਿਹੜ ਕਿਉਂ ਕੱਢੇ ਬਾਬਾ ਜੀ, ਕਿਉਂ ਇੱਕ ਤਰੀਕੇ ਨਾਲ ਜ਼ਲੀਲ ਕੀਤੇ ਗਏ?
ਮੈਂ ਤੁਹਾਨੂੰ ਦੱਸਦਾ, ਜਿਹੜਾ ਲਾਗ ਡਾਟ ਇਹਨਾਂ ਦੀ ਚੱਲਦੀ ਹੈ, ਜਿਹੜਾ ਤਾਰੀ ਆ, ਤਾਰੀ ਬਾਈ ਲੀਲਾਂ ਵਾਲਾ, ਉਹਦਾ ਉਹਦਾ ਵੱਖਰਾ ਇੱਕ ਉਹ ਆ, ਗੈਰੀ ਦਾ ਇੱਕ ਵੱਖਰਾ ਉਹ।
ਕਿ ਪਹਿਲਾਂ ਵੀ ਲਾਗ ਡਾਟ ਹੋਈ ਸੀ? ਹੂੰ। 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 ਤੁਸੀਂ ਤੁਸੀਂ ਕਿਸ ਵੱਲੋਂ?
ਠੀਕ ਆ, ਚਲੋ ਗੋਲਡਨ ਰੌਕ ਵਾਲਾ ਜਿਹੜਾ ਉਹ ਬੰਦਾ ਗੋਲਡਨ ਰੌਕ ਵਾਲਾ, ਉਹ ਤਾਰੀ ਦੇ ਨਾਲ ਇਹ ਇਸ ਤਰ੍ਹਾਂ ਉਹਦੀ ਕਾਟ ਆ।
ਹੂੰ। ਹੂੰ।
ਠੀਕ ਆ, ਤੇ ਗੈਰੀ ਤੇ ਗੋਲਡਨ ਰੌਕ ਵਾਲਾ ਧੜਾ ਆ ਗਿਆ, ਇਕੱਠਾ ਹੋ ਗਿਆ, ਤੇ ਮੈਂ ਤਾਰੀ ਵਾਲੇ ਧੜੇ ਚੋਂ ਕੱਲਾ ਚੱਲ ਗਿਆ ਉੱਥੇ।
ਹੂੰ। ਹੂੰ।
ਉਹਨਾਂ ਨੇ ਕਿਹਾ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਉਹ ਦੱਸਣ ਵੀ ਇਹ ਗੱਲ ਉਹਨਾਂ ਨੇ ਨਹੀਂ ਕਹੀ।
ਤਾਰੀ ਦੇ ਧੜੇ ਚੋਂ?
ਜਦ ਮੈਂ ਸ਼ੋਅ ਤੇ ਸਨੀ ਨੂੰ ਆਨਰ ਨੂੰ ਕਿਹਾ ਵੀ ਸਾਡੇ ਸ਼ੋਅ ਦੀ ਤਰੀਕ ਬੋਲਦੇ, ਜਦ ਉਹਨੇ ਇਹ ਗੱਲ ਕਹੀ ਆ ਵੀ ਤੁਹਾਡਾ ਕਾਹਦਾ ਸ਼ੋਅ ਆ, ਸ਼ੋਅ ਤਾਂ ਉਹ ਸਾਡੀ ਉਲਟ ਪਾਰਟੀ ਦਾ। ਮੈਂ ਕਿਹਾ ਜੀ ਉਲਟ ਪਾਰਟੀ ਦਾ ਸ਼ੋਅ ਤਾਂ ਮੈਂ ਕਰਾਉਣਾ। ਕਹਿੰਦਾ ਉਹ ਤਾਂ ਤਾਰੀ ਉਹਦੀ ਸਾਡੇ ਦੁਸ਼ਮਣ ਹੁੰਦੇ ਨੇ ਸ਼ੋਅ 'ਚ, ਤੇ ਤਾਰੀ ਦਾ ਮੈਨੂੰ ਘੋੜਾ ਦਿੱਤਾ ਹੋਇਆ ਇਹ ਇਕਬਾਲ ਦਾ।
ਚੱਕਰ ਆ ਉਵੇਂ ਉਦਾਂ ਕੋਈ।
ਜਦੋਂ ਸ਼ੋਅ ਐਨੀਮਲ ਬਣ ਗਿਆ ਜੀ, ਉਹਦਾ ਨੰਬਰ ਤਾਂ ਇਸ ਚੀਜ਼ ਨੂੰ ਮੰਨਿਆ ਜਾ ਸਕਦਾ ਵੀ ਕੋਈ ਕਹੇ ਬਾਬਾ ਜੀ ਨੇ ਘੋੜਾ ਜ਼ਿਆਦਾ ਤਿਆਰ ਕਰਤਾ, ਵੀ ਘੋੜਾ ਜ਼ਿਆਦਾ ਤਿਆਰ ਸੀ।
ਤੇ ਉਹਨਾਂ ਨੇ ਉਹਨਾਂ ਨੇ ਤਾਂ ਛੱਤੀ ਕਮੀਆਂ ਗਿਣਾਤੀਆਂ, ਉਹਦਾ ਭਾਰ ਵਾਧਾ ਜੀ, ਉਹਦਾ ਨੈਕ ਨਹੀਂ ਸਹੀ, ਉਹਦੇ ਕੰਨ ਪਿੱਛੇ ਗਿਰਦੇ ਆ।
ਨੈਕ ਹੁਣ ਖੋਲ ਲੈਨੇ ਘੋੜਾ, ਬਾਹਰ ਲੈ ਆਉਣੇ ਆ ਤੇ ਆਹ ਦਿਖਾ ਦਿੰਨੇ ਤੁਹਾਨੂੰ, ਆਹ ਦਿਖਾ ਲਾਈ ਮਾਰ ਲਾਂ ਕੈਮਰਾ ਵੀਰੇ।
ਹੂੰ ਬਿਲਕੁਲ।
ਤੇ ਜੇ ਫੀਤਾ ਲੈ ਆਓ ਫਿਰ ਏਦੂ ਬਾਅਦ ਤਾਂ ਕੋਈ ਹੈ ਜੀ।
ਹੂੰ ਹਾਂ ਕੋਈ ਨਾ, ਉਹ ਕਰ ਲੈਨੇ ਆਪਾਂ।
ਪਰਸੇਨ ਦੀ ਧੌਣ ਵੇਖੀ ਆ, ਜੋਧਪੁਰ ਚੈਂਪੀਅਨ ਬਣਿਆ।
ਹੈਗੀ ਉਹਦੀ।
ਆਹ ਦੇਖ ਲਓ ਜੀ, ਐਡੀ ਲੰਮੀ ਧੌਣ ਕਿਸੇ ਕਰ ਲਓ ਵੀਰੇ, ਐਡੀ ਲੰਮੀ ਧੌਣ ਚੈਲੰਜ ਆ ਇੰਡੀਆ ਦੇ ਵਿੱਚ ਇਕੱਲੇ ਭਾਰਤ ਰਤਨ ਨੂੰ ਛੱਡ ਕੇ।
ਉਹ ਵੀ ਇਹਦਾ ਪਿਓ,
ਉਹ ਵੀ ਇਹਦਾ ਪਿਓ ਆ। ਪੂਰੇ ਇੰਡੀਆ 'ਚ ਚੈਲੰਜ ਆ ਐਡੀ ਲੰਮੀ ਧੌਣ ਹੋਵੇ। ਇਸੇ ਚੀਜ਼ ਦੇ ਦਸ ਵਟਾ ਦਸ ਨੰਬਰ ਨੇ, ਸੋਲਾਂ ਸੋਲੋ ਬੰਦ ਕਿਹੜੇ ਨੇ, ਚਾਰ ਚੌੜੇ ਨੇ, ਚਾਰ ਲੰਬੇ ਨੇ, ਚਾਰ ਛੋਟੇ ਨੇ, ਚਾਰ ਪਤਲੇ ਆ। ਠੀਕ ਆ। ਮੱਥਾ ਚੌੜਾ ਚਾਹੀਦਾ, ਨਾਸਾਂ ਚੌੜੀਆਂ ਖੁੱਲੀਆਂ ਚਾਹੀਦੀਆਂ, ਮੂੰਹ ਛੋਟਾ ਚਾਹੀਦਾ, ਅੱਖ ਮੋਟੀ ਚਾਹੀਦੀ ਆ, ਪੇਟ ਦਾ ਤਣਾ ਲੰਬਾ ਚਾਹੀਦਾ, ਅਗਾੜਾ ਤੇ ਪਛਾੜਾ ਦੋਨੇ ਬਰਾਬਰ ਮਾਤਰਾ 'ਚ ਸਹੀ ਹੋਣ, ਘੋੜੇ ਦਾ ਪੇਟ ਦਾ ਤਣਾ ਲੰਬਾ ਹੋਵੇ ਤੇ ਘੋੜੇ ਦੀ ਕਾਠੀ ਛੋਟੀ ਹੋਵੇ, ਘੋੜੇ ਦੀ ਜਿਹੜੀਆਂ ਨੇ ਆ ਪੂੰਛ ਦੀ ਹੱਡੀ ਆ ਜਿਹੜੀ ਉਹ ਪਤਲੀ ਤੇ ਲੰਬੀ ਹੋਵੇ।
ਹੂੰ ਇੱਕ ਇਹ ਸੋਲਾਂ ਤਰ੍ਹਾਂ ਦੀਆਂ
ਤੁਰੇ ਫਿਰਦੇ ਆ, ਫੇਕ ਨਹੀਂ ਹੈਗੇ ਅਸੀਂ। ਏਦਾਂ ਪੰਜ ਸੱਤ ਸਾਲ ਹੋਇਆ ਭਾਵਾਂ ਘੋੜੇ ਰੱਖੇ ਨੂੰ, ਜਿੱਦੇ ਦੇ ਜੰਮਿਆ ਉਹਦੇ ਘੋੜਿਆਂ ਬਾਰੇ ਸਿੱਖਦੇ।
ਨਹੀਂ, ਇੱਕ ਚੀਜ਼ ਤਾਂ ਹੈ, ਦੇਖੋ ਪਾਰਖੂ ਤਾਂ ਹੈ ਤੁਸੀਂ, ਜਿੱਥੋਂ ਤੁਹਾਡੇ ਇੰਟਰਵਿਊਜ਼ ਦੇਖਦੇ ਆ ਪਾਰਖ।
ਇੰਨੇ ਪੈਸੇ ਥੋੜੀ ਲਾਵਾਂਗੇ ਫਿਰ।
ਬਿਲਕੁਲ।
ਹਾਂਜੀ, ਇੰਨੇ ਪੈਸੇ ਥੋੜੀ ਲਾਵਾਂਗੇ। ਨਾਲੇ ਕਹਿੰਦੇ ਕਾਵਾਂ ਦੇ ਉਹ ਹੁੰਦੇ ਤੇ ਬਨੇਰੇ ਢਾਹ ਦਿੰਦੇ, ਇਹਨਾਂ ਦੀ ਗੱਲ ਕਹਿ ਰਹੇ ਆ ਮੈਂ, ਇਹਨਾਂ ਵਾਸਤੇ ਜਿਹੜੇ ਆ ਉਹ ਬੋਲਿਆ ਸੀ ਇੱਕ ਲੰਡੂ ਜਿਹਾ ਪੱਤਰਕਾਰ।
ਹੂੰ ਹੂੰ ਤੇ ਬਾਬਾ ਜੀ ਮੇਰਾ ਇੱਕ ਹੋਰ ਸਵਾਲ ਇਹ ਆ ਕਿ ਤੁਹਾਡੇ ਨਾਲ ਹੀ ਕਿਉਂ ਕਿੜ ਕੱਢੀ?
ਹੈ।
ਤੁਹਾਡੇ ਵਰਗੇ ਹੋਰ ਬਹੁਤ ਹੋਣਗੇ ਉੱਥੇ।
ਨਹੀਂ ਨਹੀਂ, ਮੈਂ ਉਲਟ ਪਾਰਟੀ ਦਾ ਸੀ, ਮੈਂ ਕੋਈ ਪਰਚੀ ਨਹੀਂ ਕਟਾਈ, ਮੈਂ ਉਹਨਾਂ ਦੀ ਕਮੇਟੀ ਦਾ ਹਿੱਸਾ ਨਹੀਂ ਸੀ। ਅਸੀਂ ਤਾਂ ਜਿਵੇਂ ਕੁਸ਼ਤੀ ਦੰਗਲ ਹੁੰਦਾ ਖੁੱਲਾ।
ਤੁਸੀਂ ਮਿੱਥ ਕੇ ਗਏ ਸੀ ਵੀ ਉਹ ਉਹਨਾਂ ਦੀ ਪਾਰਟੀ ਆ, ਮੈਂ ਆਪਣਾ ਘੋੜਾ ਉੱਥੇ ਲੈ ਕੇ ਜਾਣਾ।
ਇਸ ਕਰਕੇ ਨਹੀਂ ਗਿਆ ਕਿਉਂਕਿ ਜਦੋਂ ਸਾਡਾ ਸ਼ੋਅ ਹੋਇਆ, ਸਾਡੇ ਸ਼ੋਅ ਤੇ ਅਸੀਂ ਗੈਰੀ ਨੂੰ ਬਹੁਤ ਰਿਸਪੈਕਟ ਦਿੱਤੀ ਆ। ਅਸੀਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦਿੱਤਾ ਵੀ ਤੁਸੀਂ ਸਾਡੇ ਉਲਟ ਪਾਰਟੀ ਦੇ ਹੋ, ਕਿਉਂਕਿ ਉਹ ਆਇਆ ਸੀ ਘੋੜੇ ਲੈ ਕੇ ਗੈਰੀ। ਅਸੀਂ ਗੈਰੀ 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 ਇਹ ਜਿੱਤ ਕੇ ਲਗਿਆ। ਅਸੀਂ ਇਸ ਕਰਕੇ ਸਗੋਂ ਗੈਰੀ ਦਾ ਮਾਣ ਵੱਧ ਕਰਿਆ ਵੀ ਜੇ ਗੈਰੀ ਵਾਲਾ ਇੱਕਣਾ ਦਾ ਪੁਆਇੰਟ ਕੱਟ ਵੀ ਦਿੱਤਾ ਨਾ ਪੈਰਟ ਨੂੰ, ਜਿਹੜਾ ਖਲੀਫੇ ਨੂੰ ਮੂਹਰੇ ਲਾਉਣ ਦਿੱਤੇ। ਗੋਲਡਨ ਖਲੀਫੇ ਨੇ ਸ਼ਾਹਬਾਜ਼ ਚੰਡੀਗੜ੍ਹ ਸਰਕਾਰੀ ਸ਼ੋਅ 'ਚ ਹਰਾਇਆ, ਗੋਲਡਨ ਖਲੀਫਾ ਇੱਥੇ ਹਰਾ ਰਿਹਾ ਸੀ ਸਾਡੇ, ਠੀਕ ਆ। ਫੇਰ ਵੀ ਉੱਥੇ ਇੱਕ ਜੱਜ ਨੇ ਕਿਹਾ ਵੀ ਇਹ ਉਲਟ ਪਾਰਟੀ ਦੇ ਨੇ, ਇਹਨਾਂ ਨੇ ਉਹੀ ਕਹਿ ਦੇਣਾ ਵੀ ਕਿੜ ਕੱਢ ਲਈ। ਸ਼ਾਹਬਾਜ਼ ਦਾ ਪੈਰਟ ਨੋਜ਼ ਫੇਰ ਵੀ ਉਹਦੀ ਕਮੀ ਨਹੀਂ ਦੱਸੀ। ਸਾਨੂੰ ਇਹ ਸੀ ਵੀ ਸਾਡਾ ਤਾਂ ਐਡਾ ਆਸਾਨ ਹੈ ਇਹਨਾਂ ਤੇ, ਠੀਕ ਆ, ਤੇ ਪੰਜਾਬ ਸ਼ਿੰਗਾਰ ਘੋੜਾ ਸਾਡਾ ਇੰਨਾ ਤਿਆਰ ਆ, ਪਰ ਇਹ ਫਿਰ ਉਹ ਜਿਵੇਂ ਵਾਲੀ ਗੱਲ ਆ। ਤੇ ਗੈਰੀ ਦੀ ਰਿਕਾਰਡਿੰਗ ਸੁਣਾ ਸਕਦਾ ਜਿਹਦੇ ਵਿੱਚ ਗੈਰੀ ਨੇ ਮਾਈਕ 'ਚ ਬੋਲਿਆ ਵੀ ਮੈਂ ਅੱਜ ਤੱਕ ਬਾਬੇ ਗੁਰਵਿੰਦਰ ਸਿੰਘ ਖੇੜੀ ਦੇ ਸ਼ੋਅ ਵਰਗਾ ਸ਼ੋਅ ਇੰਡੀਆ 'ਚ ਵੇਖਿਆ ਨਹੀਂ, ਨਾ ਹੀ ਜੀ ਜੱਜਮੈਂਟ ਹੋਈ।
ਪਰ ਉਹ ਕਹਿੰਦੇ ਵੀ ਬਾਬਾ ਆਪਣੇ ਜੱਜ ਲਿਆਵੇ, ਭੋਗੀ ਵਾਲ ਜਿਹੜੇ ਜੱਜ
ਉਹ ਆਪਦੇ ਲਈ ਐਂ ਕਰਨ, ਇਸ ਮੈਂ ਚੈਲੰਜ ਰਿਸਪੈਕਟ ਕਰਦਾ, ਉਹ ਚੈਲੰਜ ਕਰਦੇ ਨੇ, ਅਸੀਂ ਚੈਲੰਜ ਨੂੰ ਕੀ ਕਰਦੇ ਆ?
ਉਹ ਚੈਲੰਜ ਕਰਦੇ ਨੇ।
ਐਕਸੈਪਟ ਕਰਦੇ ਆ। ਹੂੰ
ਗੁਰੂ ਘਰ ਰੱਖ ਲਓ, ਸਾਰਾ ਆਰਗੇਨਾਈਜ਼ ਮੈਂ ਕਰਦਾ, ਚਾਹੇ ਵੀਹ ਲੱਖ ਰੁਪਈਆ ਲੱਗੇ, ਟਰੈਕਟਰ ਵੀ ਨਾਮ ਚ ਮੈਂ ਰੱਖਦਾ, ਘੋੜੇ ਉਹੀ ਬੁਲਾਉਣੇ ਨੇ ਸੱਤੇ, ਪਿਛਲੇ ਤਾਂ ਛੱਡ ਦੋ, ਅੱਠੇ ਨੇ ਨਾ ਟੋਟਲ, ਅੱਠੇ ਘੋੜੇ ਗੁਰਦੁਆਰੇ ਆਉਣਗੇ। ਰੌਲਾ ਇਹ ਨਹੀਂ ਵੀ ਸਾਹਿਬ ਅੱਜ ਫਸਟ ਆਇਆ, ਰੌਲਾ ਇਹ ਆ ਵੀ ਤੁਸੀਂ ਦੂਜੇ ਨੰਬਰ ਵਾਲਾ ਵੀ ਉਹ ਲਾਤਾ ਸੀ ਦਾਤੀ ਕਰਨ ਫੋਟੋ ਕੱਢ ਯਾਰ ਹੈ, ਅਸੀਂ ਘੋੜੇ ਦਾ ਨਾਂ ਨਹੀਂ ਲੈਂਦੇ, ਠੀਕ ਹੈ, ਤੁਸੀਂ ਦੂਜੇ ਨੰਬਰ ਵਾਲਾ,
ਹੂੰ ਠੀਕ ਹੈ। ਉਹ ਕਹਿੰਦੇ ਸ਼ਾਹਬਾਜ਼ ਤਾਂ ਸ਼ਾਹਬਾਜ਼ ਤਾਂ ਕਹਿੰਦੇ ਜਿੱਤਦਾ ਆਇਆ ਦਸ ਸਾਲ ਤੋਂ, ਕਹਿੰਦੇ ਕਦੇ ਉਹ ਹਾਰਿਆ ਨਹੀਂ ਹੁਣ ਤੱਕ।
ਐਂ ਕਰ ਕਿੱਥੇ ਕਿਉਂ ਨਹੀਂ ਹਾਰਿਆ? ਸਾਹਿਬ ਜਿੰਨਾ ਹਰਿਆ ਉਹਨਾਂ ਦਾ ਹਰਿਆ ਹੀ ਨਹੀਂ।
ਜੱਜ ਪਤਾ
Punjab shingar। ਹੁਣ ਚੰਡੀਗੜ੍ਹ ਸੁਣ ਲਓ, ਸ਼ੋਅ ਹੋਇਆ, ਸਰਕਾਰ ਵੱਲੋਂ ਹੋਇਆ, ਗਵਰਨਮੈਂਟ ਨੇ ਸ਼ੋਅ ਕਰਾਇਆ, ਤੇ ਮੈਂ ਜੇਲ੍ਹ ਦੇ ਵਿੱਚ ਸੀਗਾ। ਮੈਂ ਕਿੰਦੇ ਨੂੰ ਫੋਨ ਮਾਰਿਆ, ਮੈਂ ਕਿਹਾ ਪੰਜਾਬ ਸ਼ਿੰਗਾਰ ਲੈ ਜਿਓ। ਕਹਿੰਦਾ ਕਹਿੰਦਾ ਘੋੜੀਆਂ ਨੇ ਵੀ ਮੇਰੀ ਜਵਾਨ ਹੋਈ ਹੋਈ ਆ। ਮੈਂ ਕਿਹਾ ਫਿਰ ਐਂ ਕਰ ਸਪਤਾਸ਼ ਲੈ ਜਾ, ਸੰਦੀਪ ਨਾਲ ਗੱਲ ਕਰ ਲੈ, ਤਾਰੀ ਬਾਈ ਨਾਲ, ਆਪਣਾ ਹੀ ਘੋੜਾ ਉਹ ਵੀ। ਇਹਨੇ ਗੱਲ ਕਰੀ। ਉਸ ਤੋਂ ਬਾਅਦ ਸ਼ੋਅ ਦੇ ਵਿੱਚ ਕੀ ਹੋਇਆ ਲਾਈਵ ਪੁੱਛੋ ਇਹ ਤੋਂ।
ਕੀ ਕਹਿੰਦੇ ਬਾਈ?
ਚੰਡੀਗੜ੍ਹ ਜੀ।
ਹੂੰ
ਚੰਡੀਗੜ੍ਹ
ਨਹੀਂ ਨਹੀਂ ਕੋਈ ਬੋਲ
ਨਾ ਨਾ ਮੈਂ ਲੈ।
ਚੰਡੀਗੜ੍ਹ ਅਸੀਂ ਵੀ ਗਏ ਸੀ ਜੀ, ਸੰਦੀਪ ਬਾਈ ਉਰੀਆਂ ਨਾਲ, ਆਪਣੇ ਤਾਰੀ ਬਾਈ ਉਰੀਆਂ ਨਾਲ, ਸਪਤਾਸ ਘੋੜਾ ਲੈ ਕੇ ਤੇ ਘੋੜੀ ਵੀ ਲੈ ਕੇ ਗਏ। ਸਰਕਾਰੀ ਸੌ ਸੀ ਬਹੁਤ ਉੱਥੇ ਸੀਨੀਅਰ ਜਿਹੜੇ ਜਿਨ੍ਹਾਂ ਨੇ ਅਲੀਸ਼ਾਨ ਘੋੜਾ ਬਰੀਡ ਕੀਤਾ, ਘਰੇ ਪੈਦਾ ਹੋਇਆ, ਸਿਧਾਰਥ ਜੀ ਸ਼ਾਇਦ ਉਹਨਾਂ ਦਾ ਨਾਮ ਆ, ਉਹੇ ਜਿਹੇ ਜੱਜ ਸੀਗੇ ਉੱਥੇ, ਰਿਸਪੈਕਟਡ ਸ਼ਖਸੀਅਤਾਂ ਜਿਹੜੇ ਆਉਂਦੀਆਂ ਨਹੀਂ ਛੇਤੀ, ਉਹ ਸਰਕਾਰੀ ਸੌ
ਜਿਨ੍ਹਾਂ ਨੇ ਅਲੀ ਸ਼ਾਨ ਸੀ ਜੀ, ਜਿਨ੍ਹਾਂ ਨੇ ਲਾਈਨਾਂ ਹੀ ਚਲਾਈਆਂ।
ਅੱਛਾ,
ਜਿਨ੍ਹਾਂ ਨੇ ਬਰੀਡ ਕੀਤਾ ਅਲੀ ਸ਼ਾਨ।
ਹਾਂ,
ਤੇ ਸਪਤਾਸ਼ ਲੈ ਗਏ ਉੱਥੇ। ਫਿਰ ਚੌਥਾ ਨਾਮ ਕਿਉਂ ਨਹੀਂ ਫੜਿਆ ਸਾਹਿਬ ਨੇ? ਕਿਉਂ ਰੌਲਾ ਪਾਇਆ ਗੈਰੀ ਨੇ?
ਰੌਲਾ ਪਾਇਆ, ਹੂਟਿੰਗ ਵੀ ਹੋਈ ਉੱਥੇ,
ਹੂਟਿੰਗ ਵੀ ਹੋਈ, ਗੈਰੀ ਨੇ ਰੌਲਾ ਵੀ ਪਾਇਆ ਤੇ ਗੈਰੀ ਨੇ ਸਿਧਾਰਥ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਸੱਠ ਸਾਲ ਦੇ ਬੰਦੇ ਨੂੰ ਉਹਨੇ ਕੰਨਾਂ ਨੂੰ ਹੱਥ ਲਾ ਲਏ, ਕਹਿੰਦਾ ਅੱਜ ਸੇ ਬਾਅਦ ਹਮ ਪੰਜਾਬ ਨਹੀਂ ਆਤੇ। ਇਸ ਵਾਰ ਉਹ ਸ਼ੋਅ ਬੰਦ ਹੋ ਗਿਆ, ਸਰਕਾਰ ਕਹਿੰਦੀ ਅਸੀਂ ਸ਼ੋਅ ਹੀ ਨਹੀਂ ਕਰਾਉਣਾ ਘੋੜਿਆਂ ਦਾ, ਬਾਕੀ ਐਨੀਮਲ ਕਰਾਤੇ ਸਾਰੇ।
ਇਸ ਵਾਰ ਜੱਜ ਕੌਣ ਕੌਣ ਸੀ ਬਾਬਾ ਜੀ?
ਕਿੱਥੇ?
ਇੱਥੇ ਜਿਹੜਾ ਮੋਗੇ
ਇਹਦੀ ਸੀ ਸਾਰੇ, ਜਿਹੜਾ ਘੋੜੀ ਦਾ ਘੋੜਾ ਫੜਦਾ ਗੈਰੀ ਦਾ ਸਾਹਿਬ ਅੱਜ। ਹੁਣ ਮੈਂ ਕਹਾਂ ਮੈਂ ਨਹੀਂ ਜੱਜ ਲੱਗਿਆ, ਪਰ ਮੈਂ ਕਿੰਦੇ ਨੂੰ ਲਾਦਾ, ਕਹਿੰਦਾ ਗਧੀ ਨਹੀਂ ਗਧੀ ਦੀ ਮਾਂ।
ਤੁਹਾਨੂੰ ਇਹ ਚੀਜ਼ ਦਾ ਪਤਾ ਸੀ ਪਹਿਲਾਂ ਬਾਬਾ ਜੀ? ਤੁਹਾਨੂੰ ਪਤਾ ਸੀ ਇਹ ਚੀਜ਼ ਦਾ?
ਸਾਨੂੰ ਇਹ ਸੀ ਵੀ ਟਰੈਕਟਰ ਤਾਂ ਰੱਖਣਾ ਇਹਨਾਂ ਨੇ, ਵੀ ਚੱਲ ਦੂਜਾ ਜਿੱਤ ਲਾਂਗੇ ਅਸੀਂ।
ਅੱਛਾ, ਤੁਹਾਨੂੰ ਇਹ ਚੀਜ਼ ਦਾ ਮਲਾਲਾ ਕਿ ਮੈਨੂੰ ਦੂਜਾ ਜਾਂ ਤੀਜਾ ਨੰਬਰ ਨਹੀਂ ਕੱਢਿਆ,
ਤੀਜਾ ਹੈ ਹੀ ਨਹੀਂ, ਤੀਜਾ ਨਹੀਂ।
ਨਹੀਂ, ਪਲਾਂਟ ਇਹਨਾਂ ਦਾ ਜ਼ਿਕਰ ਕੀਤਾ।
ਹਾਂਜੀ ਹਾਂ, ਜੇ ਘੋੜਾ ਹੁੰਦਾ ਸੀ ਮੰਨ ਲੈਂਦੇ, ਘੋੜਾ ਵੀ ਕੋਈ ਨਹੀਂ ਸੀ ਇਹਦੇ ਉੱਪਰ ਦਾ। ਨਾ ਲੈ ਲਓ ਨਾ ਤੁਸੀਂ, ਚਲੋ ਐਂ ਕਰੋ ਗੈਰੀ ਵਾਲੇ ਨੂੰ ਛੱਡ ਦੋ, ਦੂਜੇ ਵਾਲਾ ਲੈ ਲਓ, ਬਰਾਬਰ ਲਾ ਦੇਣੇ।
ਤੁਹਾਨੂੰ ਮਲਾਲਾ ਇਹ ਚੀਜ਼ ਦਾ ਵੀ ਸਾਨੂੰ ਦੂਜੇ ਨੰਬਰ ਤੇ ਨਹੀਂ ਕੱਢਿਆ ਇਹਨਾਂ ਨੇ, ਵੀ ਸਾਨੂੰ ਅੱਠਵੇਂ ਤੇ ਮਾਰਿਆ।
ਇਹਨਾਂ ਨੇ ਤਾਂ ਮਾਰਿਆ ਵੀ ਘੋੜਾ ਮਾਰਕੀਟ 'ਚ ਇਹੀ ਚੱਲ ਰਿਹਾ, ਬਲੱਡ ਲਾਈਨ 'ਚੋਂ ਵੀ ਸ਼ੋਅ ਵੀ ਜਿੱਤ ਰਿਹਾ, ਤੇ ਦੂਸਰੀ ਗੱਲ ਸ਼ੋਅ ਐਨੀਮਲ ਵੀ ਆ, ਘੋੜੀਆਂ ਵੀ ਇਸੇ ਨੂੰ ਪੈ ਰਹੀਆਂ ਨੇ, ਤੇ ਵੀ ਇਹਨੂੰ ਜਦ ਆਪਾਂ ਥੱਲੇ ਮਾਰਾਂਗੇ ਕੱਟ ਕੇ ਤੇ ਲੋਕਾਂ ਨੂੰ ਹੋਣਾ ਵੀ ਇਹਦਾ ਘੋੜਾ ਮਾੜਾ, ਲੋਕ ਘੋੜੀਆਂ ਭਰਾਉਣੋਂ ਹਟ ਜਾਣਗੇ। ਆਹ ਵਿਚਲੀ ਗੱਲ, ਇਸ ਕਰਕੇ ਸਾਡਾ ਘੋੜਾ ਇਹਨਾਂ ਨੇ ਥੱਲੇ ਸੁੱਟਿਆ।
ਹੁਣ ਜਿਹੜਾ ਤੁਸੀਂ ਪ੍ਰੋਗਰਾਮ ਕਰਵਾਓਗੇ ਜੇ ਉੱਥੇ
ਹੁਣ ਇਹਨਾਂ ਨੇ ਜਿਹੜਾ ਘੋੜਾ ਸੀ ਨਾਂ ਨਹੀਂ ਲੈਂਦੇ ਉਸ ਘੋੜੇ, ਜਿਹੜਾ ਤੀਜੇ ਨੰਬਰ ਤੇ ਖਾਨੀ ਘੋੜਾ ਘੋੜਾ ਕੱਢਿਆ ਤੀਜੇ ਚੌਥੇ ਤੇ, ਅਸੀਂ ਚੈਲੰਜ ਕਰਕੇ ਕਰਦੇ ਆਂ ਵੀ ਉਹਨੂੰ ਮਾਰਕੀਟ 'ਚ ਖੜਾ ਕੇ ਪੰਜ ਲੱਖ ਦਾ ਵੇਚ ਕੇ ਦਿਖਾਵਾਂਗੇ, ਕਿਉਂਕਿ ਗੋਲਡਨ ਰੌਕ ਦਾ ਸੀ।
ਹੂੰ ਹੂੰ
ਅਸੀਂ ਤਾਂ ਹਜੇ ਬਹੁਤ ਕੁਝ, ਜਿਹੜੇ ਬੰਦੇ ਬਾਈ ਜੀ ਤੁਸੀਂ ਮੈਨੂੰ ਸਵਾਲ ਕਰੀ ਜਾਂਦੇ ਆ, ਹੁਣ ਐਦੂ ਵੱਡਾ ਮੈਂ ਤੁਹਾਨੂੰ ਕੀ ਜਵਾਬ ਦੇ ਦੂੰਗਾ ਵੀ ਜਾ ਕੇ ਪੁੱਛ ਲਓ। ਸੱਤ ਘੋੜਿਆਂ 'ਚ ਇੱਕ ਘੋੜਾ ਸਿੰਗਲ ਟੈਸਟੀਕਲ ਸੀ, ਜਿਹੜਾ ਕਿ ਵੱਡੇ ਘੋੜਿਆਂ 'ਚ ਪੈ ਹੀ ਨਹੀਂ ਸਕਦਾ, ਉਹ ਕਿਵੇਂ ਜਿੱਤ ਗਿਆ ਫਿਰ? ਸਿੰਗਲ ਟੈਸਟੀਕਲ ਤਾਂ ਪੈ ਨਹੀਂ ਨਾ ਸਕਦਾ, ਡਿਸਕੁਆਲੀਫਾਈ ਆ, ਬਿਟ ਆਊਟ ਨਹੀਂ ਪੈ ਸਕਦਾ ਜਿਹਦਾ ਜਵਾੜਾ ਵਿੰਗਾ।
ਹੂੰ
ਪੰਜਾਬ ਸਿੰਗਾਰ ਦੇ ਦੰਦ ਜਗਰਾਵਾਂ ਜਿੱਥੇ ਕਹਿਣਾ ਨਾ ਸੌ ਵਾਰ ਚੈੱਕ ਕਰੇ ਐ ਵੀ ਕੱਢ ਦਈਏ ਘੋੜਾ, ਕੱਢ ਦਈਏ ਘੋੜਾ, ਫਿਰ ਮੁੜ ਕੇ ਹੋ ਗਿਆ ਜਗਰਾਵਾਂ ਵਾਲਾ ਸ਼ੋਅ, ਛੱਤਰ ਵੀ ਤਾਂ ਮਾਰੇ ਉਹਨਾਂ ਦੇ।
ਹੂੰ
ਠੀਕ ਆ, ਆ ਮੋਗੇ ਵਾਲਿਆਂ ਨੇ ਮਿੱਟੀ ਪਲੀਤ ਕਰਾਈ ਆ ਨਾ, ਉਹ ਲੋਕਾਂ ਨੇ ਤਾਂ ਜਿਹੜੀ ਕਰੀ ਆ ਕਰੀ ਆ। ਪਹਿਲਾਂ ਮੇਰੇ ਨਾਲ ਉਹ ਕਿਸਾਨ ਖੜੇ ਆ ਜਿਨ੍ਹਾਂ ਦੇ ਘਰੇ ਘੋੜੀਆਂ ਖੜੀਆਂ। ਹੁਣ ਇੱਕ ਸੱਤਰ ਸਾਲਾਂ ਤੋਂ ਬਜ਼ੁਰਗ ਬਾਪੂ ਘੋੜੀਆਂ ਰੱਖਦਾ, ਉਹਦੀ ਨਹੀਂ ਹੈਸੀਅਤ ਹੈਗੀ ਚਾਰ ਕਿੱਲਿਆਂ ਵਾਲਾ ਉਹ। ਹੁਣ ਜੇ ਉਹਦੇ ਘਰੇ ਦੋ ਘੋੜੀਆਂ ਖੜੀਆਂ ਨੇ ਸੱਠ ਸਾਲਾਂ ਤੋਂ, ਇਹਦਾ ਮਤਲਬ ਉਹਨੂੰ ਗਿਆਨ ਤਾਂ ਹੈ ਨਾ। ਇਹ ਮੰਨਦੇ ਨਹੀਂ ਘੋੜੀਆਂ ਵਾਲਾ ਉਹਨੂੰ।
ਬਾਬਾ ਜੀ ਉਦੋਂ ਹੋਇਆ ਕੀ ਸੀ ਅਸਲ 'ਚ? ਅਸੀਂ ਵੀ ਵੀਡੀਓ ਦੇਖੀ ਨੇ, ਲੋਕ ਹਾਈਪਰ ਹੋ ਗਏ ਇੱਕਦਮ, ਜੱਫੇ ਲੱਗਣ ਵਾਲੇ ਹੋ ਗਏ, ਤੁਸੀਂ ਮੈਦਾਨ 'ਚ ਆ ਗਏ।
ਲੋਕ ਜਿਹੜੇ ਜੇ ਤਾਂ ਆਪਾਂ ਇਹ ਕਹੇ ਜੱਫੇ ਜੁੱਫਾ ਤਾਂ ਅਸੀਂ ਲਾਏ ਹੀ ਨਹੀਂ ਕਿਸੇ ਨਾਲ।
ਨਹੀਂ ਨਹੀਂ, ਹਾਲਾਤ ਬਣ ਗਏ ਸੀ ਇਸ ਤਰੀਕੇ
ਹਾਲਾਤ ਇਹ ਸੀਗੇ, ਜੇ ਅਸੀਂ ਇਹ ਵੀ ਕਹਿ ਸਕਦੇ ਹਾਂ ਵੀ ਪੰਜ ਪਰਸੈਂਟ ਪਬਲਿਕ ਉਲਟ ਹੁੰਦੀ ਹਨਾ, ਤੇ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਸਾਡੇ ਨਾਲ ਹੁੰਦੀ, ਫਿਰ ਵੀ ਲੜਾਈ ਪੈਂਦੀ। ਸੌ ਪਰਸੈਂਟ ਹੀ ਸਾਡੇ ਨਾਲ ਪਬਲਿਕ ਸੀ, ਸਾਰੀ ਪਬਲਿਕ।
ਹੂੰ ਸਾਰੇ ਕਹਿੰਦੇ ਸੀ ਬਾਬਾ ਜੀ ਨਾਲ ਧੱਕਾ ਹੋਇਆ।
ਹਾਂ, ਉਹ ਕਿਉਂਕਿ ਇੱਕ ਗੈਰੀ ਦਾ ਬੰਦਾ ਇੰਡੀਅਨ ਡਿਸਕਵਰੀ ਦਾ, ਉਹਨਾਂ ਦਾ ਆ ਪ੍ਰਦੀਪ, ਉਹ ਗੈਰੀ ਦਾ ਬੰਦਾ, ਉਹ ਖੁਦ ਮੈਕ ਦੇ ਵਿੱਚ ਲਾਈਵ 'ਚ ਇਹ ਗੱਲਾਂ ਕਹੀ ਜਾਂਦਾ ਵੀ ਫਾਈਨਲ 'ਚ ਦੇਖੋ ਪੰਜਾਬ ਸਿੰਗਾਰ ਟਰੈਕਟਰ ਲੈ ਜਾਂਦਾ ਜਾਂ ਸਾਹਿਬ ਲੈ ਜਾਂਦਾ।
ਹੂੰ
ਸਾਰੀ ਦੁਨੀਆ ਨੂੰ, ਮੈਨੂੰ ਖੁਦ ਨੂੰ ਆਏ ਸੀ, ਠੀਕ ਆ। ਪਰ ਇਹਨਾਂ ਨੇ ਜਦੋਂ ਘੋੜਾ ਐਂਟਰ ਹੋਇਆ, ਲੋਕਾਂ ਨੇ ਕੂਕਾਂ ਚੱਕਤੀਆਂ, ਕਿਉਂਕਿ ਇੱਥੋਂ ਅਸੀਂ ਦੇਖੋ, ਜੇ ਕੋਈ ਕਿਸੇ ਨੂੰ ਭੁਲੇਖਾ, ਬਾਬਾ ਸ੍ਰੀ ਚੰਦਰ ਜੀ ਦਾ ਸਰੂਪ ਆ ਸਾਹਮਣੇ, ਮੈਂ ਗੁਰੂ ਨਾਨਕ ਸਾਹਿਬ ਦੇ ਵੱਡੇ ਫਰਜ਼ੰਦ ਨੇ, ਹੱਥ ਕਰਕੇ ਕਹਿਣਾ, ਇੱਥੋਂ ਅਸੀਂ ਦੋ ਨੌਕਰ, ਤਿੰਨ ਨੌਕਰ ਤੇ ਦੋ ਇੱਕ ਇੰਦਾ ਤੇ ਕਾਕਾ ਮੈਂ ਉਹਦੇ ਭਾਈ ਲੈ ਕੇ ਗਿਆ, ਇੱਕ ਸਿੰਗਲ ਬੰਦਾ ਨਾਲ ਨਹੀਂ ਗਿਆ ਮੇਰੇ, ਗਨਮੈਨ ਵੀ ਨਹੀਂ ਗਿਆ। ਮੈਂ ਕਿਹਾ ਇਹਨਾਂ ਨੂੰ ਭੁਲੇਖਾ ਹੋ ਜਾਊਗਾ ਵੀ ਬਾਬਾ ਕੋਈ ਬੰਦੇ ਲੈ ਆਇਆ ਨਾਲ, ਬਦਮਾਸ਼ ਲੈ ਆਇਆ, ਇਹ ਕਰ ਲੈ। ਕੋਈ ਕੁਛ ਨਹੀਂ ਲੈ ਕੇ ਗਿਆ। ਦੁਨੀਆ ਸੀ ਜਿਹੜੀ ਆਲੇ ਦੁਆਲੇ ਪਬਲਿਕ ਘੋੜਿਆਂ ਵਾਲੀ, ਉਹੀ ਮੇਰੇ ਨਾਲ ਖੜੀ ਆ। ਮੀਡੀਆ ਤੇ ਤਾਂ ਉਸ ਤੋਂ ਬਾਅਦ ਗੱਲ ਚੱਲੀ ਆ।
ਬਾਬਾ ਜੀ, ਗਰੁੱਪਿਜ਼ਮ ਕਿਉਂ ਹੈ ਇੰਨਾ ਇੱਥੇ?
ਗਰੁੱਪਿਜ਼ਮ ਘੋੜੀਆਂ ਵੇਚਣ ਕਰਕੇ, ਵੀ ਸਾਤੋਂ ਘੋੜੀਆਂ ਖਰੀਦਣ, ਸਾਤੋਂ ਘੋੜੀਆਂ ਭਰਾਉਣ।
ਇੱਥੇ ਵੀ ਗਰੁੱਪ ਬਣੇ ਹੋਏ ਨੇ ਇਹ ਚੀਜ਼ਾਂ ਦੇ?
ਇਹ 'ਚ ਤਾਂ ਸਭ ਤੋਂ ਵੱਡੇ ਗਰੁੱਪ ਨੇ ਘੋੜਿਆਂ 'ਚ।
ਹੂੰ
ਤਿੰਨ ਗਰੁੱਪ ਨੇ ਇਹ 'ਚ ਬਹੁਤ ਬੜੇ।
ਕਿਹੜੇ ਕਿਹੜੇ?
ਹੁਣ ਮੈਂ ਨਾਂ ਕਿਹੜੇ ਇੱਕ ਸਨੀ ਜਿੰਨੇ ਸ਼ੋਅ ਹੁੰਦੇ ਨੇ ਉਹ ਗਰੁੱਪ ਨੇ।
ਜਿੰਨੇ
ਫਿਰ ਜਿਹਦਾ ਸ਼ੋਅ ਹੁੰਦਾ ਸਿਰਫ ਉਹਨਾਂ ਦੇ ਨਾਲ ਰਿਲੇਟਡ ਆਉਂਦੇ ਆ?
ਨਾ ਨਾ ਜੀ, ਇਹੀ ਤਾਂ ਬੜੀ ਗੱਲ ਆ। ਹੁਣ ਸਾਡਾ ਸ਼ੋਅ ਆ ਛੇ ਸੱਤ ਅੱਠ ਮਾਰਚ ਦਾ, ਇਸ ਗੱਲ ਤੋਂ ਬਾਅਦ ਆਪਾਂ ਕਲੋਜ਼ ਕਰ ਦਾਂਗੇ ਗੱਲ। ਸਾਡੇ ਟਰੈਕਟਰ ਆ ਜੀ ਪਹਿਲਾਂ ਨਾ ਮੈਸੀ ਮੂਸੀ ਨਹੀਂ ਸੀ ਰੱਖਣਾ, ਜਾਂ ਜੌਂਡੀਅਰ ਰੱਖਾਂਗੇ ਨਾ ਉਨਾਹਠ ਗਿਆਰਾਂ ਰੱਖਾਂਗੇ, ਬੰਬ ਕੱਢ ਕੇ ਜਿਹੜੀ ਟਰੈਕਟਰ ਉੱਪਰ ਹੀ ਹੋਊਗਾ।
ਕਿੰਨੇ ਤਰੀਕ ਦਾ ਭੋਗੀ ਆ?
ਛੇ ਸੱਤ ਅੱਠ ਮਾਰਚ ਦੇ ਛੇ ਰਿੰਗ ਨੇ ਮਾਰਵਾੜੀ ਦੇ, ਦੋ ਬੁਲਟ ਨੇ, ਚਾਰ ਮੋਟਰਸਾਈਕਲ ਨੇ, ਸੌ ਦੇ ਫਿਰ ਕਰੀਬ ਫਰਿੱਜ ਐਲਈਡੀਆਂ ਨੇ। ਰਿਸਪੈਕਟਡ ਸ਼ਖਸੀਅਤਾਂ ਨੂੰ ਜੱਜ ਲਾਵਾਂਗੇ, ਜਿਵੇਂ ਸਵੈ ਜੌਲ ਸਾਹਿਬ ਹੋ ਗਏ, ਰਿਸਪੈਕਟਡ ਸਿਧਾਰਥ ਜੀ ਹੋ ਗਏ, ਗਜਿੰਦਰਪਾਲ ਪਸਾਨਾ ਹੋ ਗਏ, ਸਵੈ ਸਿੰਘ ਹੋ ਗਏ।
ਹੂੰ
ਹੁਣ ਜਿੰਨੇ ਜੱਜਾਂ ਦਾ ਮੈਂ ਨਾਂ ਲਿਆ, ਇਹ ਮੈਨੂੰ ਕਦੇ ਨਹੀਂ ਮਿਲੇ, ਪਰ ਇਹਨਾਂ ਨੇ ਵੀਹ ਵੀਹ ਘੋੜੇ ਤੇ ਦਿੱਤੇ ਆ ਦੁਨੀਆ ਨੂੰ। ਇਹਨਾਂ ਨੇ ਇਹ ਨੇ ਜੱਜ, ਜਿਹਨਾਂ ਨੂੰ ਜੱਜ ਕਹਿੰਦੇ ਨੇ, ਇਹਨਾਂ ਨੂੰ ਖੜਾ ਕੇ ਜੱਜਿੰਗ ਲਈ ਸਾਹਮਣੇ ਕੁਰਾਨ, ਗੀਤਾ, ਬਾਈਬਲ ਤੇ ਉਹ ਰੱਖ ਦੇਣੀ ਆ। ਤੇ ਗੈਰੀ ਨੂੰ ਚੈਲੰਜ ਕਰਦੇ ਆ, ਸਾਹਬਾਜ ਹੁਣ ਪੈ ਨਹੀਂ ਨਾ ਸਕਦਾ ਸਾਡੇ ਸ਼ੋਅ 'ਚ ਕਿਉਂਕਿ ਸਾਹਬਾਜ ਜਿੱਤ ਗਿਆ। ਅਸੀਂ ਚੈਲੰਜ ਕਰਦੇ ਹਾਂ, ਕਾਨੂੰਨ ਹੀ ਤੋੜ ਦੇਣਾ, ਸ਼ਾਹਬਾਜ਼ ਦੁਬਾਰਾ ਪਾ ਲਈ।
ਜੇ ਜਿੱਤ ਗਿਆ ਦੁਬਾਰੇ?
ਜੇ ਜਿੱਤੂਗਾ ਲੈ ਜੂਗਾ ਟਰੈਕਟਰ।
ਹੂੰ
ਦੁਬਾਰਾ ਪਾ ਲਈ, ਸਾਰੇ ਹੀ ਪਾ ਲਈ।
ਤੁਸੀਂ ਆਪਦਾ
ਚਲ ਐਂ ਕਰੋ, ਅਸੀਂ ਪੰਜਾਬ ਅਸੀਂ Punjab shingar ਨਹੀਂ ਲੈ ਕੇ ਆਉਂਦੇ। ਹੁਣ ਹੋਰ ਸੁਣ ਲਓ ਜੱਜਿੰਗ ਦੀ, ਜਿਹੜੀ ਜੱਜਿੰਗ ਜਿਹੜੀ ਜੱਜਿੰਗ ਅਸੀਂ ਆਪਦਾ ਕੋਈ ਨੰਬਰ ਨਹੀਂ ਪਾਉਂਦੇ, ਜਿਹੜੀ ਜੱਜਿੰਗ ਹੋਊਗੀ ਮਹਾਰਾਜ ਦੇ ਮੂਹਰੇ ਹੋਊਗੀ ਤੇ ਜਿਹੜੇ ਨੰਬਰ ਲੱਗਣਗੇ ਸਕਰੀਨਾਂ ਤੇ ਲੱਗਣਗੇ ਤਾਂ ਕਿ ਲੋਕ ਨਾਲ ਦੇਖਣ ਵੀ ਜੇ ਸਾਹਿਬ ਦਾ ਨੰਬਰ ਕੱਟਿਆ ਤਾਂ ਕਿਹੜੀ ਚੀਜ਼ ਚੋਂ ਕੱਟਿਆ।
ਹੂੰ
ਅਸੀਂ ਦੱਸਾਂਗੇ ਪੈਰਟ ਨੋਜ਼ ਚੋਂ ਨੰਬਰ ਕੱਟਦਾ ਹੈ। ਇੰਨਾ ਲੰਮਾ ਮੂੰਹ ਆ, ਇੱਧਰ ਸੈਮ ਤੇ ਖੜ ਜਾਓ, ਇੱਥੋਂ ਪੈਰਟ ਨੋਜ਼ ਆਏ ਆਉਂਦਾ, ਜਿਹੜਾ ਕਿ ਮਾਰਵਾੜੀ 'ਚ ਸਭ ਤੋਂ ਗਲਤ ਮੰਨਿਆ ਜਾਂਦਾ। ਮੱਥਾ ਉੱਚਾ, ਅੱਖਾਂ ਨਾਲ ਅੱਖਾਂ ਅੰਦਰ ਨੇ, ਮੈਸਾਨੇ ਪਾ ਲਿਓ।
ਹੂੰ
ਫੇਰ ਚੰਡੀਗੜ੍ਹ ਪਾਇਆ ਸੀ ਨਾ ਸਰਕਾਰੀ ਸ਼ੋਅ 'ਚ, ਫਿਰ ਕੀ ਬਣੇ? ਜਿੱਤ ਕੇ ਤਾਂ ਅਸੀਂ ਆਏ ਨਾ ਫਸਟ।
ਹੂੰ ਹੂੰ
ਫਸਟ ਤਾਂ ਅਸੀਂ ਆਏ ਆ। ਇਹ ਚੌਥੇ ਵਾਲਾ ਫੜ ਲੈਂਦੇ, ਫਿਰ ਫੜਨਾ ਬਹੁਤ ਔਖਾ ਲੱਗਦਾ ਜੀ ਇਦਾਂ। ਆਹ ਗੋਲਡਨ ਖਲੀਫਾ ਜਿੱਥੇ ਸ਼ਾਹਬਾਜ਼ ਨੇ ਹਰਾਇਆ, ਇੱਥੇ ਗੋਲਡਨ ਖਲੀਫਾ ਸੱਤਵੇਂ ਤੇ ਲਾਤਾ ਇਹਨਾਂ ਨੇ, ਸੱਤ ਇੱਕ ਪੂਰੇ।
ਹੂੰ
ਗੋਲਡਨ ਖਲੀਫਾ ਵੀ ਅੱਜ ਪਹਿਲੇ ਚਾਰ ਵਾਲਾ ਘੋੜਾ ਹੈ।
ਹੂੰ
ਇਹਨਾਂ ਨੇ ਇਹਨਾਂ ਨੇ ਕਿਹਾ ਵੀ ਇਹ ਪਤਾ ਕੀ ਹੈ ਜੀ, ਇਹ ਲਾ- ਇਹ ਇਹ ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਮੈਂ ਕਹਿਣਾ ਵੀ ਜੇ ਮੈਂ ਗੈਰੀ ਦਾ ਦੁਸ਼ਮਣ ਹੋਵਾਂ, ਸਣੀ ਦਾ ਦੁਸ਼ਮਣ ਹੋਵਾਂ, ਸਣੀ ਮੇਰੇ ਕੋਲੇ ਬਹਿ ਗਿਆ, ਕਹਿੰਦਾ ਮੈਂ ਕਿਵੇਂ ਯਕੀਨ ਕਰਾਂ, ਤੁਸੀਂ ਤਾਂ ਦੁਸ਼ਮਣਾਂ ਦੇ ਬੰਦੇ ਹੋ।
ਹੂੰ ਅੱਛਾ।
ਮੈंने ਇਹ ਪਾਣੀ ਚੱਕ ਲਿਆ।
ਉੱਥੇ ਸ਼ੋਅ ਦੇ ਵਿੱਚ?
ਸ਼ੋਅ ਦੇ ਵਿੱਚ ਮੈंने ਇਹ ਪਾਣੀ ਚੱਕ ਲਿਆ, ਐ ਚੂਰੀ ਭਰ ਲਈ।
ਹੂੰ
ਮੈਂ ਖਵਾਜੇ ਪੀਰ ਦੀ ਸਹੁੰ ਖਾ ਕੇ ਕਹਿੰਦਾ ਮੇਰਾ ਕੋਈ ਦੁਸ਼ਮਣ ਨਹੀਂ, ਕੋਈ ਦੋਸਤ ਨਹੀਂ, ਮੇਰੇ ਜਿਹੜਾ ਮੈਨੂੰ ਪਿਆਰ ਕਰਦਾ ਸਾਰੀ ਮੇਰੇ ਦੋਸਤਾਂ। ਤੁਸੀਂ ਵੀ ਸ਼ੋਅ ਚ ਆਓ, ਕਾਰਡ ਵੀ ਦੇ ਕੇ ਆਏ ਹੋ। ਇਹਨਾਂ ਨੇ ਦਿਲਾਂ ਚੋਂ ਇਹ ਗੱਲ ਨਹੀਂ ਜਾਂਦੀ ਵੀ ਇਹ ਤਾਰੀ ਦਾੜੀ ਹੈ ਉਸੇ ਗਰੁੱਪ ਦਾ। ਹਾਲਾਂਕਿ ਉਹਨਾਂ ਨਾਲ ਮੇਰਾ ਪਿਆਰ ਹੈ, ਮੈਂ ਉਹਨਾਂ ਦੇਣਾ ਨਹੀਂ ਦੇ ਸਕਦਾ, ਪਰ ਮੈਂ ਗੈਰੀ ਦਾ, ਜੇ ਮੇਰੇ ਗੈਰੀ ਨਾਲ ਲਾਗ ਡਾਟ ਹੁੰਦੀ ਤਾਂ ਗੈਰੀ ਤਾਂ ਸਾਡੇ ਮੈਕ ਫੜ ਫੜ ਕੇ ਬੋਲ ਕੇ ਗਿਆ ਸੋਚ ਵੀ ਏਦੂ ਵਧੀਆ ਦੁਨੀਆ ਦੇ ਬੰਦੇ ਹੀ ਨਹੀਂ ਦੇਖੇ ਮੈਂ। ਜੇ ਹੁਣ ਗੈਰੀ ਇਸ ਗੱਲ ਤੇ ਮੈਨੂੰ ਦੁਨੀ ਮੈਨੂੰ ਗੈਰੀ ਦੀ ਕੋਈ, ਮੈਂ ਹਾਰ ਕੇ ਆਇਆ, ਮੈਨੂੰ ਕੋਈ ਗੱਲ ਹਰਟ ਮੈਨੂੰ ਉਹ ਹਰਟ ਨਹੀਂ ਹੋਈ ਗੈਰੀ ਨਾਲ, ਮੇਰੀ ਗੱਲ ਨਹੀਂ ਹੋਈ, ਕਰ ਲਾਂਗੇ।
ਉਹ ਤੋਂ ਬਾਅਦ ਗੱਲ ਹੋਈ ਤੁਹਾਡੀ ਗੈਰੀ?
ਮੈਨੂੰ ਹਰਟ ਰਾਤ ਮੇਰਾ ਕਾਲਜਾ ਪਾਟ ਗਿਆ ਜਦੋਂ ਗੈਰੀ ਨੇ ਇਹ ਗੱਲ ਕਹੀ ਵੀ ਪੰਜਾਬ ਸ਼ਿੰਗਾਰ ਦਾ ਕੰਨਾਂ ਚੋਂ ਨੰਬਰ ਕੱਟਿਆ। ਤੁਸੀਂ ਕਹਿੰਦੇ ਪੰਜਾਬ ਸ਼ਿੰਗਾਰ ਦਾ ਹੂਟਿੰਗ ਦਾ ਨੰਬਰ ਕੱਟ ਲੇ, ਡਿਸਕੁਆਲੀਫਾਈ ਕਰਤਾ, ਮੈਂ ਸਮਝ ਲੈਂਦਾ। ਗੈਰੀ ਇੱਧਰ ਮੇਰੀਆਂ ਅੱਖਾਂ 'ਚ ਅੱਖਾਂ ਪਾ, ਅੱਖਾਂ 'ਚ ਅੱਖਾਂ। ਦੂਜੇ ਨੰਬਰ ਵਾਲਾ ਕਾਠਿਆਵਾੜੀ ਕਰਨ, ਤੀਜੇ ਲੋਕ ਗੋਲਡਨ ਰੌਕ ਵਾਲਾ, ਤੇ ਕੀ ਪੰਜਾਬ ਸ਼ਿੰਗਾਰ ਦੇ ਕੰਨਾਂ 'ਚੋਂ ਜੇ ਇੱਕ ਨੰਬਰ ਵੀ ਪੰਜਾਬ ਸ਼ਿੰਗਾਰ ਦਾ ਕੱਟ ਜੇ, ਓਏ ਇਸੇ ਕੰਨਾਂ ਤੇ ਤਾਂ ਗਰਦਨ ਦੇ ਫੈਨ ਨੇ ਦੁਨੀਆ।
ਤੁਸੀਂ ਇਹ ਕਮੀ
ਚਲੋ ਇੱਕ ਨੰਬਰ ਕੱਟ ਗਿਆ ਵੀ ਪੰਜਾਬ ਸ਼ਿੰਗਾਰ ਭਾਰਾ ਕਰ ਲਿਆ ਇਹਨਾਂ ਨੇ, ਵੀ ਪੰਜਾਬ ਸ਼ਿੰਗਾਰ ਦੀ ਸੇਵਾ ਵੱਧ ਕਰਤੀ, ਹੋ ਜਾਂਦਾ। ਇੱਕ ਨੰਬਰ ਕੱਟ ਗਿਆ ਤਾਂ ਦੂਜੇ ਤੇ ਆ ਜਾਂਦਾ। ਇੱਕ ਤਾਂ ਫਿਰ ਉਹਦਾ ਵੀ ਕੱਟ ਰਿਹਾ ਨਾ ਪੈਟਰਨ ਉਹ ਚੋਂ। ਚਲੋ ਇੱਕ ਇਹਦਾ ਭਾਰੇ ਦਾ ਕੱਟ ਲਿਆ, ਇੱਕ ਉਹਦਾ ਪੈਟਰਨ ਦਾ ਕੱਟ ਲਿਆ। ਕਹਿੰਦੇ ਵੀਡੀਓ ਕੱਢ ਜਿਹੜੀ ਉਹ ਅਹ, ਪਠਾਨ ਦੇ ਮੂਹਰੇ ਲਾਇਆ। ਹੁਣ ਤੁਸੀਂ ਵੀਰੇ ਉਹ ਤਾਂ ਹੈ ਨਹੀਂ, ਘੋੜਾ ਜਦੋਂ ਲਿੱਦ ਕਰਦਾ ਨਾ, ਲਿੱਦ ਕਰਨ ਲੱਗਿਆ ਘੋੜਾ ਪਿਛਲੀਆਂ ਜਿਹੜੀਆਂ ਲੱਤਾਂ ਨੇ ਉਹ ਬੈਂਡ ਪਾ ਲੈਂਦਾ।
ਹੂੰ ਅੱਛਾ।
ਠੀਕ ਆ, ਜਦੋਂ ਪਰਫਾਰਮ ਕਰਦਾ ਘੋੜਾ।
ਹੂੰ
ਇਹਨਾਂ ਨੇ ਸੈਕੰਡ ਪਠਾਨ ਦੇ ਮੂਹਰੇ ਘੋੜਾ ਲਿਆਂਦਾ, ਤਾਂ ਤੁਸੀਂ ਧਿਆਨ ਨਾਲ, ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਘੋੜੇ ਨੇ ਪਿਛਲੀਆਂ ਲੱਤਾਂ ਹੀ ਜੇ ਜਾਨ ਹੀ ਨਹੀਂ ਹੁੰਦੀ, ਮੈਂ ਪਿਛਲੀਆਂ ਲੱਤਾਂ ਹੀ ਨਹੀਂ ਚੱਕੀਆਂ।
ਹੂੰ ਅੱਛਾ।
ਠੀਕ ਆ, ਪਰਫਾਰਮ ਹੀ ਨਹੀਂ ਕਰਿਆ। ਉਹ ਤਾਂ ਜਿਵੇਂ ਪਹਿਲਾਂ ਹੀ ਤੈਅ ਸੀ, ਜਿਵੇਂ ਘੋੜਾ ਲਿੱਦ ਕਰਦਾ ਹੁੰਦਾ ਖੜਾ, ਘੋੜਾ ਤੇ ਸਾਰੇ ਚੰਗੇ ਆ, ਪਰ Punjab shingar ਨੇ ਲੋੜ ਤੋਂ ਜ਼ਿਆਦਾ ਪਰਫਾਰਮ ਕਰਿਆ।
ਹੂੰ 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 ਅੱਛਾ।
ਇਹ ਤਾਂ ਬਾਹਰੋਂ ਚੀਕਾਂ ਪਾਉਂਦਾ ਹੁੰਦਾ ਸੀ, ਇਹ ਕਿਹੜਾ ਖੜਿਆ।
ਫਿਰ ਵੀ ਅੱਠਵੇਂ ਨੰਬਰ ਤੇ।
ਹਾਂ, ਪੂੰਛ ਇਹਦੀ ਐ ਰਹੀ ਆ, ਕੰਨ ਇਹਦੇ ਐ ਰਹੇ ਨੇ, ਅੱਗ ਦੀ ਨਾਲੇ ਬਣਿਆ ਰਿਹਾ ਐਟੀਟਿਊਡ 'ਚ।
ਹੂੰ ਹੂੰ ਹੂੰ
ਯਾਰ ਤੁਸੀਂ ਅੱਖਾਂ ਤਾਂ ਨਹੀਂ ਤੁਹਾਡੀਆਂ ਫੁੱਟੀਆਂ, ਘੋੜੇ ਦੇਖਦੇ ਆ ਸਾਹਮਣੇ।
ਹੂੰ ਹੂੰ
ਚਲੋ ਇੱਕ ਨੰਬਰ ਕੱਟ ਗਿਆ ਕਹਿਤਾ ਘੋੜਾ, ਪਰ ਫਿਰ ਦੂਜੇ ਤੇ ਆ ਜਾਂਦਾ।
ਹੂੰ ਹੂੰ ਹੂੰ
ਇੱਕ ਤਾਂ ਅਸੀਂ ਦੱਸੀ ਜਾਂਦੇ ਵੀ ਪੰਜਾਬ ਸਿੰਘ ਸਾਹਿਬ ਅੱਜ ਦਾ ਮੱਥਾ ਅੱਖਾਂ ਨਾਲੋਂ ਉੱਚਾ ਹੈ ਤੇ ਪੈਰ ਨੋਜ ਹੈ ਤੇ ਪਛਾੜਾ ਅਗਾੜੇ ਨਾਲੋਂ ਮਾੜਾ ਹੈ, ਤੇ ਉਹਨਾਂ ਨੇ ਪੰਜਾਬ ਸ਼ਿੰਗਾਰ ਦੇ ਜੇ ਤੁਸੀਂ ਏਦਾਂ ਮੱਥ ਕੇ ਸਾਡਾ ਨੁਕਸਾਨ ਕਰੋਗੇ ਫਿਰ ਤਾਂ ਅਸੀਂ ਚੈਲੰਜ ਕਰਦੇ ਆ।
ਹੂੰ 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 ਹੂੰ
ਮੈਂ ਪੰਜਾਬ ਸ਼ਿੰਗਾਰ ਵੀ ਨਹੀਂ ਲਿਆਉਂਦਾ, ਮੈਂ ਉਹ ਤੋਂ ਬਿਨਾਂ ਇੱਕ ਘੋੜਾ ਹੋਰ ਲਿਆਉਂਗਾ, ਸਰਕਾਰੀ ਸ਼ੋਅ ਰੱਖ ਲਓ।
ਹੂੰ
ਗੈਰੀ ਨੂੰ ਚੈਲੰਜ ਆ, ਤੇਰੇ ਵੀ ਸਾਰੇ, ਪੂਰੇ ਇੰਡੀਆ ਦੇ ਵੀ ਸਾਰੇ ਲੈ ਆਇਓ, ਮੈਂ ਇੱਕੇ ਲਿਆਉਂਗਾ, ਜਿੱਤ ਕੇ ਲੈ ਜਾਓ।
ਹੂੰ ਹੂੰ। ਬਾਬਾ ਜੀ ਦਿਲ ਦੁਖਿਆ ਉਦਣ?
ਦਿਲ ਤਾਂ ਦੁਖਣਾ ਹੀ ਆ ਜੀ, ਦਿਲ ਕਿਹਦਾ ਨਾ ਦੁਖੇ ਜਦ ਐ ਉਂਗਲਾਂ 'ਚ ਬਦਾਮ ਸ਼ਹਿਦ ਖਵਾਏ ਹੋਣ।
ਉਦਣ ਦਿਲ ਦੁਖਿਆ? ਹੂੰ
ਤੇ ਸੇਵਾ ਉਨੱਤੀ ਘੰਟਿਆਂ ਬਾਅਦ ਘੋੜਾ ਖੁੱਲਿਆ ਜੀ, ਖਰਖਰਾ ਮਾਰਨ ਲੱਗਿਆ ਨਾ।
ਹੂੰ ਹੂੰ
ਅੱਠ ਬੰਦੇ ਸੀਗੇ ਦਿਹਾੜੀ ਤੇ, ਹਜ਼ਾਰ ਹਜ਼ਾਰ ਰੁਪਈਏ ਦਿਹਾੜੀ ਤੇ, ਦੋ ਲੱਗਦੇ ਸੀ, ਦੋ ਅੜ ਗਏ, ਦੋ ਲੱਗਦੇ, ਉਨੱਤੀ ਘੰਟੇ ਲਗਾਤਾਰ ਚੱਲਿਆ।
ਹੂੰ
ਉਹ ਵੀ ਤਰਸ ਆ ਗਿਆ ਘੋੜੇ ਤੇ, ਮੈਂ ਕਿਹਾ ਯਾਰ ਲਿਬੜਦਾ ਲਿਬੜਦੇ ਖੋਲੋ ਕਰੇ ਪੰਜਾਬ ਪੁੱਤ, ਮੈਂ ਕਿਹਾ ਲਿਬੜੀ ਨਾ ਯਾਰ।
ਹੂੰ ਹੂੰ
ਘੋੜਾ ਨਹੀਂ ਬੈਠਿਆ ਜੀ ਪੰਜ ਦਿਨ, ਆ ਕੇ ਘੋੜਾ ਬੈਠਿਆ।
ਅੱਛਾ।
ਜਿਹੜੇ ਕਹਿੰਦੇ ਘੋੜਾ ਬਹਿੰਦਾ ਨਹੀਂ, ਘੋੜੇ ਸਾਰੇ ਬਹਿੰਦੇ ਹੁੰਦੇ।
ਹੂੰ
ਘੋੜੇ ਜਦੋਂ ਰਾਤ ਹੁੰਦੀ ਆ ਸਕੂਨ ਮਿਲਦਾ, ਸਾਰੇ ਘੋੜੇ ਘੋੜੀਆਂ ਬਹਿੰਦੀਆਂ ਹੁੰਦੀਆਂ।
ਹੂੰ ਹੂੰ
ਸੋ ਇੰਨੀਆਂ ਕੁ ਬੇਨਤੀਆਂ ਸੀ ਜੀ। ਦੁਨੀਆ ਜਿਹੜੀ ਮੈਂ ਦੁਨੀਆ ਤੇ ਸਭ ਤੋਂ ਵੱਡੀ ਅਦਾਲਤ ਲੋਕ ਅਦਾਲਤ ਮੰਨਦਾ, ਲੋਕਾਂ ਦੀ ਅਦਾਲਤ ਦੇ ਵਿੱਚ ਸੌ ਪਰਸੈਂਟ ਜੀ, ਸੌ ਪਰਸੈਂਟ ਜੀ, ਸੌ ਪਰਸੈਂਟ।
ਹੂੰ ਹੂੰ ਦੇਖੋ ਲੋਕਾਂ ਦਾ ਤਾਂ ਪਿਆਰ ਤੁਹਾਨੂੰ ਮਿਲਿਆ ਹਨਾ, ਲੋਕ ਲੋਕਾਂ ਨੇ ਬੜਾ ਸੋਸ਼ਲ ਮੀਡੀਆ ਤੇ ਗਾਹ ਪਾਤਾ ਹਨਾ ਇੱਕ ਤਰੀਕੇ ਨਾਲ।
ਦੁਬਾਰਾ ਜਿਹੜੇ ਸਾਨੂੰ ਚੈਲੰਜ ਕਰਦੇ ਆ, ਅਸੀਂ ਉਹ ਚੈਲੰਜ ਨੂੰ ਕਬੂਲ ਕਰਦੇ ਆ।
ਹੂੰ ਹੂੰ
ਜੇ ਤਾਂ ਪੰਜਾਬ ਸ਼ਿੰਗਾਰ ਨਾਲ ਲਿਖਣਾ ਮੱਥਾ ਲਾਉਣਾ ਤਾਂ ਸੱਤੇ ਦੁਬਾਰੇ ਬੁਲਾ ਲਓ, ਵੀਹ ਲੱਖ ਰੁਪਏ ਖਰਚਾ ਕਰੂੰਗਾ ਮੈਂ, ਲਿਆਓ ਸਾਹਿਬ ਨੂੰ ਦੁਬਾਰਾ।
ਹੂੰ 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 ਬਾਬਾ ਜੀ, ਜੇ ਕੱਲ ਨੂੰ ਕੋਈ ਪ੍ਰੋਗਰਾਮ ਕਰਾਉਂਦੇ ਨੇ, ਕੱਲ ਨੂੰ ਸ਼ੋਅ ਕਰਾਉਂਦੇ ਨੇ, ਤੁਸੀਂ ਜਾਓਗੇ?
ਜੇ ਉਹ ਬੁਲਾਉਣਗੇ ਫਿਰ ਜਾਵਾਂਗੇ, ਜੇ ਆਹੀ ਕੰਮ ਕਰਨਾ ਫਿਰ।
ਇਸ ਵਾਰ ਬੁਲਾਇਆ ਸੀ
ਇਸ ਵਾਰ ਤਾਂ ਖੁੱਲਾ ਸ਼ੋਅ ਸੀ ਨਾ,
ਪਿਛਲੀ ਵਾਰ, ਫਿਰ ਵੀ ਖੁੱਲਾ ਹੋਇਆ, ਅਗਲੀ ਵਾਰ ਖੁੱਲਾ ਹੋਇਆ।
ਖੁੱਲਾ ਹੋਇਆ। ਹੁਣ ਤਾਂ ਪੰਜਾਬ ਸ਼ਿੰਗਾਰ ਦਾ ਤਾਂ ਸਾਨੂੰ ਜਾਣ ਦੀ ਤਾਂ ਲੋੜ ਹੋਵੇ ਜੇ ਇਹਨੂੰ ਕਿਸੇ ਚੀਜ਼ ਦੀ ਕਮੀ ਰਹਿ ਗਈ ਹੋਵੇ।
ਹੂੰ
ਹੁਣ ਸਭ ਤੋਂ ਵੱਡਾ ਜਿਹੜਾ ਟਾਈਟਲ ਆ ਘੋੜਿਆਂ ਦਾ, ਜਿਹੜਾ ਜਿਹੜਾ ਗੈਰੀ ਨਾ ਫਿਰਦਾ ਭੱਜਿਆ ਵੀ ਮੈਨੂੰ ਮਿਲ ਜੇ, ਮੈਨੂੰ ਮਿਲ ਜੇ, ਮੈਨੂੰ ਮਿਲ ਜੇ, ਉਹਨਾਂ ਨੂੰ ਤਾਂ ਨਹੀਂ ਮਿਲਿਆ ਉਹ ਤੀਹ ਸਾਲ ਚ, ਤੇ ਮੈਨੂੰ ਸਭ ਤੋਂ ਵੱਡੇ ਸ਼ੋਅ ਤੇ ਮਿਲ ਗਿਆ ਉਹ ਪਹਿਲੇ ਸ਼ੋਅ ਤੇ।
ਹੂੰ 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 ਹੂੰ
ਤੇ ਮੇਰੀ ਉੱਥੇ ਵੀ ਕੋਈ ਪਰਚੀ ਨਹੀਂ ਸੀ। ਮੈਂ ਅੱਜ ਤੱਕ ਕਿਸੇ ਸ਼ੋਅ ਤੇ ਨਾ ਤਾਂ ਪਰਚੀ ਕਟਾਈ ਆ ਨਾ ਕੱਟਦਾ।
ਇੱਕ ਬਾਬਾ ਜੀ ਮੇਰਾ ਲਾਸਟ ਵਾਲਾ, ਤੁਸੀਂ ਵੀ ਜਾਣਾ, ਰਜਵਾੜਿਆਂ ਦਾ ਜ਼ਿਕਰ ਕੀਤਾ ਕਿ ਰਜਵਾੜੇ ਨੇ ਉਹ ਬਹੁਤ।
ਹਾਂ, ਰਜਵਾੜੇ ਤਾਂ ਆਪ ਹੀ ਦੱਸੀ ਜਾਂਦੇ ਆ ਵੀ ਸਾਡੇ ਕੋਲ ਰੂਬੀਕੌਨ ਖੜੀ ਆ, ਡਿਫੈਂਡਰ ਖੜੀ ਆ, ਲੈਂਡ ਕਰੂਜ਼ਰ ਖੜੀ ਆ।
ਹੂੰ ਫਿਰ ਜੈਲਸੀ ਹੋ ਗਈ ਇੱਕ ਤਰੀਕੇ ਨਾਲ ਵੀ ਯਾਰ ਇਹ।
ਹਾਂ, ਜੈਲਸਬਾਜੀ, ਹੋਰ ਕੁਛ ਨਹੀਂ ਜੀ। ਉਹ ਤਾਂ ਜਿਹਨੇ ਭਾਰਤ ਰਤਨ ਨਿੰਦਤਾ।
ਆਮ ਬੰਦਾ ਝੱਲਿਆ ਨਹੀਂ ਜਾਂਦਾ, ਬਸ ਮੇਨ ਗੱਲ ਇਹ।
ਹੂੰ
ਗੈਰੀ ਕਹਿੰਦਾ ਕਰਮਦੇਵ ਵੀ ਪੰਦਰਾਂ ਕਰੋੜ ਦਾ, ਗੈਰੀ ਕਹਿੰਦਾ ਸ਼ਾਹਬਾਜ਼ ਵੀ ਪੰਦਰਾਂ ਕਰੋੜ ਦਾ, ਗੈਰੀ ਕਹਿੰਦਾ ਪੰਜਾਬ ਵੀ ਪੰਦਰਾਂ ਕਰੋੜ ਦਾ, ਉਹਦੇ ਵਾਲਾ ਪੰਜਾਬ।
ਹੂੰ ਹੂੰ ਹੂੰ
ਗੈਰੀ, ਹੁਣ ਮੈਂ ਗੈਰੀ ਨੂੰ ਪੁੱਛਦਾ ਵੀ ਤੇਰੇ ਵਾਲੇ ਸਾਰੇ ਪੰਦਰਾਂ ਪੰਦਰਾਂ ਦੇ ਨੇ, ਤੇ ਭਾਰਤ ਰਤਨ ਵੀ ਗਧਾ, ਪੰਜਾਬ ਸ਼ਿੰਗਾਰ ਵੀ ਗਧਾ ਤੇ ਰਾਜ ਸ਼ਿੰਗਾਰ ਵੀ ਗਧਾ।
ਹੂੰ ਹੂੰ
ਕਾਰਨ ਕੀ ਹੈ? ਇਹ ਤਿੰਨੋਂ ਘੋੜੇ ਤਾਰੀ ਨੇ ਬਰੀਡ ਕਰੇ ਆ, ਤਾਰੀ ਨਾਲ ਗਹਿਰੀ ਈਰਖਾ।
ਪਰ ਉਹ ਕਹਿੰਦੇ ਬਾਬਾ ਜੀ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਲੋਕ ਉਹਨਾਂ ਨਾਲ ਜੁੜੇ ਹੋਏ ਨੇ ਸੋਸ਼ਲ ਤਰੀਕੇ ਨਾਲ,
ਏਦਾਂ ਨਹੀਂ ਹੁੰਦਾ। ਫਿਰ
ਇਹ ਤਾਂ ਸ਼ੋਅ ਤੋਂ ਵੀਡੀਓ ਪਈਆਂ ਨੇ ਜਿਹੜੇ
ਇਸ ਕਰਕੇ
ਸ਼ੋਅ ਤੋਂ।
ਘੋੜੀਆਂ ਰੱਖਦੇ ਆ ਮੁੰਡੇ,
ਹੂੰ
ਹਾਂ, ਉੱਥੇ ਪਹਿਲਾਂ ਜਿਹੜੇ ਘੋੜੇ ਬੰਦੇ ਘੋੜੇ ਘੋੜੀਆਂ ਰੱਖਦੇ ਨੇ, ਉਹਨਾਂ ਨੇ ਵਿਰੋਧ ਕਰਿਆ।
ਉਹ ਉੱਥੋਂ ਵੀਡੀਓ ਪਈਆਂ ਨੇ। ਉੱਥੇ ਤਾਂ ਆਮ ਲੋਕ ਜਾਂਦੇ ਨਹੀਂ।
ਹੂੰ
ਲੋਕਾਂ ਨੇ ਤਾਂ ਫਿਰ ਉਹ ਦੇਖ ਲਿਆ ਨਾ ਵੀ ਇੰਨਾ ਚੰਗਾ ਘੋੜਾ ਜੇ ਨੰਬਰ ਕਟਾ ਗਿਆ ਤਾਂ ਦੂਜੇ ਤੇ ਕਰ ਜੂਗਾ, ਕਰੈਕਟਰ ਤਾਂ ਉਹੀ ਨੇ ਨਾ।
ਹੂੰ ਹੂੰ
ਹੁਣ ਤੁਸੀਂ ਉਹਨੇ ਕਹਿਤਾ ਵੀ ਕੰਨਾਂ 'ਚ ਨੰਬਰ ਕਟਿਆ, ਹੁਣ ਕੰਨ ਬਦਲੇ ਤਾਂ ਨਹੀਂ ਜਾਣਗੇ।
ਹੂੰ ਹੂੰ
ਆਓ ਜੋ ਚੈੱਕ ਕਰ ਲਓ, ਲਿਆਓ ਇੰਡੀਆ ਦਾ ਸਾਰੇ ਜੱਜ।
ਹੂੰ
ਜੇ ਕੋਈ ਇੰਡੀਆ ਦਾ ਜੱਜ ਆ ਕੇ ਇਹ ਕਹੇ ਬਾਬਾ ਜੀ ਸੇਵਾ ਥੋੜੀ ਜਿਹੀ ਘਟਾ ਦਿਓ, ਥੋੜੀ ਜਿਹੀ ਘਟਾ ਦਿਓ ਸੇਵਾ, ਇਹ ਤਾਂ ਅਸੀਂ ਮੰਨ ਲਾਂਗੇ।
ਹੂੰ ਹੂੰ
ਜੇ ਕੋਈ ਆ ਕੇ ਕਹੇ ਵੀ ਤੁਸੀਂ ਆਹ ਕੰਨਾਂ ਵਾਲੇ ਤਾਂ ਘੋੜੇ ਦੂਜੇ ਦੇ ਕਰ ਰਹੇ ਹੋ, ਤੇ ਆਹ ਦੇਖੋ ਜੀ, ਜਿਹੜਾ ਆਹ ਕੰਨ ਇਹ ਮਾਰਵਾੜੀ ਕੰਨ ਆ, ਵੀ ਕੰਨ ਮਾਰਵਾੜੀ ਆ ਤੇ ਆ ਵੀ ਕੰਨ ਮਾਰਵਾੜੀ ਆ।
ਹੂੰ ਹੂੰ ਓਕੇ ਓਕੇ ਹੂੰ
ਸਵਾਲ ਤਾਂ ਵੀ ਕੰਨਾਂ ਜਿਹੜੀ ਚੁੰਝ ਨਾਲ ਚੁੰਝ ਭਿੜਨੀ ਚਾਹੀਦੀ ਹੈ ਤੇ ਸਹੀ ਐਂਗਲ ਤੇ, ਤਾਂ ਨੱਬੇ ਦੇ ਐਂਗਲ ਤੇ ਜਿਹੜੇ ਨੇ ਕੰਨ ਸਹੀ ਚਾਹੀਦੇ ਨੇ, ਠੀਕ ਆ।
ਹੂੰ ਓਕੇ
ਜਿਹੜੇ ਕੰਨ ਜਿਹਨੂੰ ਝੁੰਗਾ ਕਹਿੰਦੇ ਨੇ, ਉਹ ਕੰਨ ਇਹਨੂੰ ਝੁੰਗਾ ਕਹਿੰਦੇ ਨੇ, ਜਿਹੜਾ ਕੰਨ ਮੂਹਰ ਨੂੰ ਹੋਵੇ ਇਹਨੂੰ ਝੁੰਗਾ ਕਹਿੰਦੇ ਨੇ।
ਹੂੰ ਓਕੇ
ਤੇ ਜਿਹੜਾ ਕੰਨ ਇਹ ਆਏ ਆ, ਇਹ ਵੀ ਕੰਨ ਮਾਰਵਾੜੀ ਨੇ।
ਹੂੰ ਓਕੇ
ਤੇ ਜਿਹੜਾ ਕੰਨ ਆਏ ਆ, ਇਹ ਓਵਰਲੈਪ ਆ, ਇਹ ਵੀ ਨੰਬਰ ਕਟਾਊ। ਹੁਣ ਜਿਹੜਾ ਕੰਨ ਆਏ ਆ, ਉਹ ਤਾਂ ਘੋੜਾ ਹੀ ਨਹੀਂ ਮਾਰਵਾੜੀ।
ਹੂੰ
ਹੁਣ ਅਸੀਂ ਨਿੰਦਦੇ ਨਹੀਂ ਉਹਦਾ ਕੱਲ ਕੀ ਹੈ, ਜਿਹੜਾ ਘੋੜੇ ਦੇ ਕੰਨ ਹੀ ਆਏ ਆ, ਉਹਦੇ ਬੱਚੇ ਆਉਣੇ ਆ ਅੱਗੇ ਓਵਰਲੈਪ ਸਾਰੇ, ਤੇ ਓਵਰਲੈਪ ਦੇ ਸਭ ਤੋਂ ਵੱਧ ਨੰਬਰ ਕੱਟਦੇ ਆ ਮਾਰਵਾੜੀ 'ਚ।
ਅੱਛਾ। ਹੂੰ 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 ਹੂੰ
ਮਾਰਵਾੜੀ ਦੀ ਸਭ ਤੋਂ ਜਿਹੜੀ ਬੈਕਬੋਨ ਆ, ਉਹ ਕੰਨ ਹੁੰਦੇ ਆ।
ਹੂੰ ਹੂੰ
ਕੰਨ ਉਹ
ਕੰਨਾਂ 'ਚ ਦਸ ਚੋਂ ਦਸ ਲੈਂਦਾ।
ਹੂੰ
ਆ ਉਰੀ ਕੰਨ ਜੋੜੀ ਖੜਾ ਹੁਣ, ਆਹ ਦੇਖ ਲੈ ਵੀਰੇ, ਆਹ ਦੇਖ ਲੈ, ਨਾਲੇ ਸਾਈਡ ਤੋਂ ਖੜਾ
ਹੂੰ
ਜ਼ੂਮ ਨਹੀਂ ਹੋਣੀ ਤਾਂ ਉਹ
ਜੋ ਪ੍ਰੋਫਾਈਲ ਪੇ ਕਿਸੇ ਯਾਰ ਤੁਸੀਂ ਕੰਨ ਨਾਲ ਫੋਟੋਆਂ ਆ ਰਹੀਆਂ ਨੇ।
ਹੂੰ ਪ੍ਰੋਫਾਈਲ। ਹੂੰ
ਸਕੈਚ ਜਿਹੜੇ ਵੀਰ ਨੇ ਬਣਾਇਆ ਸੱਚੀ, ਜਿਹਨੇ ਗਾਣਾ ਗਾਇਆ ਉਹਦਾ ਵੀ ਧੰਨਵਾਦ, ਜਿਹਨੇ ਸਕੈਚ ਬਣਾਇਆ ਬੜਾ ਸੋਹਣਾ ਵੀਰੇ, ਬਲਰਾਮ ਸ਼ਾਇਦ ਮੁੰਡੇ ਦਾ ਨਾਂ ਜਿਹਾ ਪੜਿਆ ਸੀ ਮੈਂ।
ਹੂੰ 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 ਹੂੰ
ਤੇਰਾ ਨੰਬਰ ਨਾ ਕੋਈ ਨਹੀਂ, ਮੈਂ ਬਾਅਦ ਚ ਆਪੇ ਲੈ ਲੂੰਗਾ। ਉਹ ਬੰਦੇ ਨੇ ਸੋਨੇ ਦੇ ਕਵਰ ਲਾਏ ਉੱਤੇ ਤੇ ਡਿੱਟੋ ਬਣਾ
ਹੂੰ
ਬਲਰਾਮ ਸਿੰਘ ਖੋਸਾ
ਦਾ। ਆਹ ਦੇਖੋ ਜੀ, ਹੁਣ ਆਹ ਕੰਨ ਬਣਾਇਆ ਬਲਰਾਮ ਖੋਸੇ ਨੇ, ਬਲਰਾਮ ਖੋਸਾ ਇਹਦਾ ਨਾਂ ਵੀਰ ਦਾ, ਸਕੈਚ ਬਣਾਇਆ ਇਹਨੇ।
ਆ ਇੱਧਰ ਕੈਮਰੇ 'ਚ ਇੱਕ ਵਾਰ ਦਿਖਾ ਦਿਓ।
ਆਹ ਦੇਖਿਓ, ਆਹ ਦੇਖੋ ਜੀ, ਬਹੁਤ ਸੋਹਣਾ ਸਕੈਚ ਬਣਾਇਆ, ਸੋਨੇ ਦੇ ਕਵਰ ਲਾਏ ਨੇ।
ਹੂੰ
ਆਹ ਕੰਨ ਦੇਖਿਓ ਜੀ,
ਹੂੰ
ਉਧਰ ਨੂੰ ਕਰ ਦਿਓ।
ਆਹ ਬੰਦੇ ਨੇ ਸਕੈਚ ਸਟੋਰੀ ਇਹ ਪਾਈ ਆ ਇਹਨੇ ਬਸ। ਆਹ ਕੰਨ ਦੇਖ ਲਓ ਜੀ, ਦੇਖ ਲਓ ਜੀ ਕੰਨ।
ਹੂੰ ਬਿਲਕੁਲ। ਹੂੰ ਜਿਵੇਂ ਤੁਸੀਂ ਉਹ ਕੀਤਾ ਨਾ ਜੁੜੇ ਹੋਏ ਉਦਾਂ।
ਹਾਂ, ਉਦਾਂ ਪੂਰੀ ਹਾਰਟ ਦੀ ਸ਼ੇਪ ਨਹੀਂ।
ਹੂੰ ਹੂੰ
ਮੈਂ ਇਹੀ ਗੱਲ ਕਹਿਣਾ, ਇਹ ਬੁਖਲਾ ਗਏ ਹੁਣ।
ਹੂੰ
ਹੁਣ ਸਣੀ ਗਿੱਲ ਨੇ ਵੀ ਐਮਐਲਏ ਖੜਨਾ ਜੀ ਅਕਾਲੀ ਦਲ ਕਿੰਨੀ ਹੋ, ਗੈਰੀ ਨੇ ਵੀ ਕਾਂਗਰਸ ਕਿੰਨੀ ਐਮਐਲਏ ਖੜਨਾ।
ਹੂੰ ਤੁਹਾਨੂੰ ਬਾਬਾ ਜੀ ਪਤਾ ਲੱਗਿਆ ਵੀ ਹੁਣ ਰਜਵਾੜਿਆਂ ਨਾਲ ਮੱਥਾ ਲੱਗ ਗਿਆ, ਹੁਣ ਮੇਰਾ, ਹੁਣ ਮੈਂ ਪਿੱਛੇ ਨਹੀਂ ਹਟਣਾ।
ਲੱਗਿਆ ਹੋਇਆ, ਪਿੱਛੇ ਹਟਦਾ ਹੀ ਨਹੀਂ। ਮੈਂ ਸ਼ੁਰੂ ਤੋਂ ਨਹੀਂ ਹਟਿਆ, ਕਿਸੇ ਗੱਲ 'ਚ ਵੀ ਨਹੀਂ ਹਟਿਆ।
ਹੂੰ
ਮੈਨੂੰ ਕਿਹੜਾ ਕੋਈ ਇਸ ਚੀਜ਼ ਦਾ ਡਰ ਹੈ?
ਹੂੰ
ਹੁਣ ਮੈਨੂੰ ਕਿਹੜੇ ਧਮਕੀਆਂ ਨਹੀਂ ਗੈਂਗਸਟਰਾਂ ਦੀਆਂ ਆਉਂਦੀਆਂ, ਮੇਰਾ ਪਿਆਰ ਵੀ ਸਾਰੇ ਨਾਲ।
ਹੂੰ ਹੂੰ
ਹੁਣ ਮੈਨੂੰ ਕਿਹੜਾ ਕੋਈ ਐਂ ਫੋਨ ਕਰਕੇ ਕਵੇ ਵੀ ਤੇਰੇ ਨਾਲ ਟਾਈਮ ਪਾਉਣਾ, ਮੈਂ ਕਹੂੰਗਾ ਆ ਜਾ, ਦੱਸ ਕਿ ਟਾਈਮ ਕੀ ਪਾਉਣਾ, ਮੈਂ ਆ ਜਾਣਾ।
ਹੂੰ
ਮੈਂ ਕੋਈ ਨਾਲ ਨਹੀਂ ਜਾਣਾ, ਖਾਲੀ ਹੱਥ ਜਾਊਂਗਾ, ਸਾਹਮਣੇ ਬਹਿ ਜਾਊਂਗਾ ਵੀ ਮਾਰੋ ਬਾਈ ਗੋਲੀ, ਮੈਂ ਮੁਕਾਊਗਾ।
ਹੂੰ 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 ਹੂੰ
ਜੇ ਤੁਸੀਂ ਗੋਲੀ ਨਹੀਂ ਮਾਰਨੀ ਤਾਂ ਪਿਸਤੌਲ ਉਰੇ ਰੱਖੋ, ਮੈਂ ਸਰਦਾਰ ਹਰਜਿੰਦਰ ਸਿੰਘ ਦਾ ਪੁੱਤਰ ਨਹੀਂ ਜੇ ਨਾ ਮਾਰਾਂ।
ਹੂੰ
ਫਿਰ ਉਹਨੂੰ ਕਿਤੇ ਫਰੋਤੀ ਲੈ ਲੂ ਉਹ ਤੋਂ ਕੋਈ ਜਾਂ ਕਿਹੜਾ ਡਰਾ ਲੂ।
ਚਲੋ ਬਾਬਾ ਜੀ, ਤੁਸੀਂ ਵੀ ਜਾਣਾ।
ਹਾਂ, ਇਹਦਾ ਜ਼ਿੰਦਗੀ ਦਾ ਡ੍ਰੀਮ ਆ ਫਾਂਸੀ ਚੜਨ ਦਾ, ਉਹਨੂੰ ਕੌਣ ਦਬਾ ਲੂ?
ਆਖਰੀ ਸਵਾਲ ਆ। ਹੂੰ ਅੱਛਾ,
ਜਿਹਨੇ ਲੋਕ ਕਹਿੰਦੇ ਹੱਸ ਕੇ ਫਾਂਸੀ ਨਹੀਂ ਚੜ ਹੁੰਦਾ, ਚੜ ਕੇ ਵਿਖਾਵਾਂਗੇ ਜਦੋਂ ਟਾਈਮ ਆਇਆ।
ਹੂੰ ਸਿਹਤ ਬਾਬਾ ਜੀ, ਪਿਛਲੀ ਵਾਰ ਵੀਡੀਓਆਂ ਤੁਹਾਡੀਆਂ ਬਹੁਤ ਹੋਈਆਂ ਹਸਪੀਟਲ ਦੀ।
ਸਿਹਤ ਮੇਰੀ, ਮੈਂ ਦੁੱਧ ਕੱਲਾ ਪਾਣੀ 'ਚ ਸ਼ਹਿਦ ਪੀਣਾ ਹੁਣ।
ਹੂੰ ਡਾਈਟ ਕੀ ਹੈ ਤੁਹਾਡੀ ਡਾਈਟ?
ਪਾਣੀ, ਹਾਂ, ਸਵੇਰੇ ਪਾਣੀ, ਮੇਰਾ ਵੀਹ ਕਿਲੋ ਭਾਰ ਘਟਿਆ।
ਅੱਛਾ।
ਹਾਂ, ਪਾ ਮੇਰੇ ਜ਼ਹਿਰ ਆ ਨਾ ਢਿੱਡ 'ਚ, ਮਰਕਰੀ ਆ, ਤੇ ਦਿੱਤਾ ਮੈਨੂੰ।
ਹੂੰ
ਸਵੇਰੇ ਪਾਣੀ 'ਚ ਸ਼ਹਿਦ ਪੀਣਾ ਉੱਠ ਕੇ ਇੱਕ ਚਮਚਾ, ਘੰਟੇ ਦੋ ਘੰਟਿਆਂ ਬਾਅਦ ਇੱਕ ਸੇਬ ਖਾਣਾ, ਤੇ ਉਸ ਤੋਂ ਸ਼ਾਮ ਦੇ ਤਿੰਨ ਤੋਂ ਚਾਰ ਵਜੇ ਦੋ ਸਕੂਪ ਪ੍ਰੋਟੀਨ ਦੇ ਪੀਣਾ ਬਸ।
ਹੂੰ ਹੂੰ ਬਾਬਾ ਇੱਕ ਸਵਾਲ ਹੋਰ ਆ ਲਾਸਟ ਮੇਰਾ। ਜਦੋਂ ਤੁਸੀਂ ਤੁਹਾਨੂੰ ਪੁਲਿਸ ਲੈ ਕੇ ਗਈ ਸੀ ਫੜ ਕੇ, ਤੁਸੀਂ ਕਿਹਾ ਵੀ ਨਿਹੰਗ ਸਿੰਘ ਨੇ ਜਿਹੜੇ ਉਹ ਮੇਰੇ ਘੋੜੇ ਦੇਖਣਗੇ, ਉਸ ਤੋਂ ਬਾਅਦ ਜ਼ਹਿਰ ਤੁਸੀਂ ਨੇ ਕਿਹਾ ਵੀ ਦਿੱਤਾ ਗਿਆ, ਉਹ ਪਹਿਲਾਂ ਸੀ?
ਉਹ ਪਹਿਲਾਂ ਦਿੱਤੀ ਸੀ, ਮੈਂ ਜੇਲ੍ਹ ਕਈ ਵਾਰ ਗਿਆ।
ਓਕੇ, ਉਦੋਂ ਕੀ ਹੋਇਆ ਸੀ ਥੋੜਾ ਜਿਹਾ?
ਹੂੰ ਉਦੋਂ ਤੇ ਅਸੀਂ ਗਰੀਬ ਬੰਦੇ ਨੂੰ ਕੁੱਟਿਆ ਸੀ ਕਿਸੇ ਨੂੰ, ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਸੀ, ਜੱਟਾਂ ਨੇ ਕੁੱਟਿਆ, ਉਹਦੀ ਮਾਂ ਨੂੰ ਬਹੁਤ ਕੁਛ ਕਿਹਾ, ਗਲਤ ਬੋਲਿਆ, ਉਹਦੀਆਂ ਭੈਣਾਂ ਗਿਆ, ਬਹੁਤ ਗਲਤ ਬੋਲਿਆ, ਉਹਨੂੰ ਕੁੱਟਿਆ ਵੀ।
ਹੂੰ ਹੂੰ
ਅਸੀਂ ਉਹਦੀ ਲੜਾਈ ਲੜੀ ਛੇ ਮਹੀਨੇ, ਐਸਸੀ ਐਕਟ ਵੀ ਲਵਾਇਆ, ਬੰਦੇ ਭਗੌੜੇ ਵੀ ਰਹੇ, ਉਹਨਾਂ ਦੀ ਅਰੈਸਟ ਨਹੀਂ ਸੀ ਪਾ ਰਹੇ।
ਹੂੰ ਹੂੰ
ਮੈਂ ਉਸ ਬੰਦੇ ਨੂੰ ਨਾਲ ਲੈ ਕੇ ਉਹਦੇ ਹੱਕ 'ਚ ਧਰਨਾ ਦਿੱਤਾ ਸੀ, ਰੋਡ ਜਾਮ ਕਰਿਆ ਸੀਗਾ।
ਹੂੰ
ਸਰਕਾਰ ਨੇ ਮੇਰੇ ਤੇ ਪਰਚਾ ਦਿੱਤਾ, ਉਹ 'ਚ ਇਹ ਤੇ ਦਿੱਤਾ, ਮੇਰੀ ਮਾਂ ਤੇ ਦਿੱਤਾ, ਤੇ ਉਹ ਬੰਦਾ ਵਿਕ ਗਿਆ ਚਾਰ ਲੱਖ ਰੁਪਏ 'ਚ, ਉਸ ਬੰਦਿਆਂ ਨਾਲ ਸਮਝੌਤਾ ਕਰ ਗਿਆ, ਅਸੀਂ ਜੇਲ੍ਹ ਵਗ ਗਏ।
ਹੂੰ ਹੂੰ
ਤੇ ਉਸ ਬੰਦੇ ਨੇ ਕਹਿੰਦਾ ਚਾਰ ਲੱਖ ਤਾਂ ਦੇ ਦਾਂਗੇ, ਕੈਮਰੇ ਪੱਟ ਕੇ ਲੈ ਗਈ ਸੀ ਪੁਲਿਸ, ਉਧਰੋਂ ਖੁੱਲੀਆਂ ਸੀਗਾ, ਕਿਉਂਕਿ ਗੋਲੀ ਇਸੇ ਨਹੀਂ, ਮੇਰੀ ਮੰਮੀ ਇਹ ਤੇ ਅਸੀਂ ਇਹ ਰੋਕਦੇ, ਤੇ ਉਹ ਤਾਂ ਸਾਡੇ ਵਿੱਚ ਰਹਿੰਦਾ ਸੀ, ਉਹਨੂੰ ਪਤਾ ਸੀਗਾ ਵੀ ਕੀ ਆ।
ਅੱਛਾ। ਹੂੰ ਅੱਛਾ। ਹੂੰ ਹੂੰ
ਉਹਨੇ ਮੇਰੇ ਸਾਲ ਨੇ ਸਲਫਾਸ ਚਟਾਤੀ, ਪਿੱਛੇ ਤਿੰਨ ਘੋੜੀਆਂ ਮਰ ਗਈਆਂ।
ਨੁਕਸਾਨ,
ਉਹ ਤਾਂ ਬਹੁਤ ਵੀਡੀਓ ਪਈਆਂ ਨੇ ਨੈੱਟ ਤੇ, ਘੋੜੀਆਂ ਮਰੀਆਂ ਪਈਆਂ।
ਬਹੁਤ ਨੁਕਸਾਨ ਹੋਇਆ ਬਾਬਾ ਜੀ।
ਹਾਂਜੀ,
ਚਲੋ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਤੇਰਾਂ ਜਾਨਵਰ ਮਰ ਗਏ ਜੀ ਉਦਾਂ ਮੇਰੇ।
ਅੱਛਾ, ਜਾਨਵਰ ਤਾਂ ਦੇਖੋ ਬਹੁਤ ਰੀਝਾਂ ਨਾਲ ਪਾਲਦੇ ਆ, ਕੋਈ ਵੀ ਚਲਾ ਜਾਵੇ ਤਾਂ ਆਪਾਂ
ਹਾਂਜੀ, ਇਹ ਚੀਜ਼ ਬਾਕੀ ਬਹੁਤ। ਹਾਂ ਹਾਂਜੀ ਹਾਂਜੀ, ਚਲੋ ਜਦੋਂ ਪੈਦਾ ਹੁੰਦਾ ਚੀਜ਼ ਨੇ ਜਾਣਾ, ਬਸ ਪੰਜਾਬ ਸਿੰਗਾਰ ਤੇ ਰੱਬ ਤੰਦਰੁਸਤੀ ਰੱਖੇ। ਸਾਡੇ ਕੋਲ ਪੰਜਾਬ ਤੋਂ ਵੀ ਮਹਿੰਗਾ ਖਰੀਦਿਆ ਮੈਂ ਹੁਣ।
ਬਹੁਤ ਪਿਆਰ ਕਰਦੇ ਹੋ ਬਾਬਾ ਜੀ ਤੁਸੀਂ, ਬਹੁਤ ਕਰੀਬ ਆ ਤੁਹਾਡੇ ਨਾਲ।
ਹਾਂ, ਉਹਨੂੰ ਬਹੁਤ ਪਿਆਰ ਕਰਦਾ ਸੀ ਮੈਂ, ਬਹੁਤ ਮੇਰੀ ਜਾਨ। ਹਾਂਜੀ ਹਾਂਜੀ, ਉਹ 'ਚ ਕੋਈ ਕਮੀ ਹੀ ਨਹੀਂ ਜੀ ਮੈਨੂੰ, ਹੱਟ ਮੈਨੂੰ ਮੈਨੂੰ ਕੋਈ ਦੁੱਖ ਹੀ ਨਹੀਂ ਸੀ।
ਹੂੰ
ਮੈਨੂੰ ਜਦੋਂ ਗੈਰੀ ਨੇ ਇਹ ਗੱਲ ਕਹੀ ਨਾ ਵੀ ਕਮੀਆਂ ਤੁਹਾਨੂੰ ਗਿਣਾ ਦਿੰਦੇ ਆ, ਮੇਰਾ ਕਾਲਜਾ ਪਾਟ ਗਿਆ ਤੇ ਗਿਣਾਉਣ ਲੱਗ ਗਿਆ।
ਹੂੰ ਹੂੰ ਹੂੰ
ਮੈਂ ਕਿਹਾ ਹੁਣ ਫਿਰ ਕੋਈ ਨਹੀਂ, ਆ ਜਿਓ ਫਿਰ ਹੁਣ ਇਹ ਚੀਜ਼ ਆ।
ਹੂੰ
ਤੇ ਜਿਹੜੇ ਚੈਲੰਜ ਵਾਲੀ ਗੱਲ ਆ, ਐਕਸਪੈਕਟ ਕਰਦੇ ਆ, ਦੱਸੋ ਕਿੱਥੇ ਆਉਣਾ। ਪੰਜਾਬ ਸ਼ਿੰਗਾਰ ਨਹੀਂ ਲੈ ਕੇ ਆਉਣਾ ਤੇ ਦੂਸਰਾ ਇੱਕ ਹੋਰ ਖੜਾ ਲੈ ਕੇ ਆਉਂਗਾ।
ਹੂੰ ਹੂੰ
ਉਹ ਇੰਡੀਆ ਦੇ ਸਾਰਿਆਂ ਨੂੰ ਚੈਲੰਜ ਅਸੀਂ ਨਹੀਂ ਕਰਿਆ, ਐਕਸੈਪਟ ਕਰਿਆ ਨਾ ਇੰਡੀਆ 'ਚ ਸਾਰਿਆਂ ਨੂੰ, ਭਾਈ ਜੇ ਕਿਸੇ ਨੇ ਚੈਲੰਜ ਕੀਤਾ ਤਾਂ ਅਸੀਂ ਰਿਸਪੈਕਟ ਕਰਦੇ ਹਾਂ, ਲੈ ਆਓ ਖੁੱਲਾ।
ਹੂੰ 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 ਚਲੋ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸੀ ਖੇੜੀ ਵਾਲੇ ਬਾਬਾ ਜੀ, ਬੇਬਾਕ ਹੋ ਕੇ ਬੋਲੇ ਨੇ ਔਰ ਕਿਸ ਤਰੀਕੇ ਦੇ ਨਾਲ ਉਦਣ ਮੋਗੇ ਦੇ ਵਿੱਚ ਹੋਇਆ ਉਹ ਚੀਜ਼ਾਂ ਦੇ ਬਾਰੇ ਇੱਕ ਇੱਕ ਕਰਕੇ ਦੱਸਿਆ ਔਰ ਚੈਲੰਜ ਨੂੰ ਆ ਜਿਹੜਾ ਉਹ ਵੀ ਕਬੂਲ ਕੀਤਾ ਕਿ ਦੁਨੀਆ ਭਰ ਦੇ ਕੋਈ ਵੀ ਜੱਜ ਲੈ ਆਓ ਜੇ।
ਬਾਕੀ ਇਹ ਆ, ਉਹੀ ਜੱਜ ਲੈ ਆਓ ਜਿਹੜੇ ਖੜੇ ਸੀ, ਉਹੀ ਸਣੀ ਨੂੰ ਲੈ ਆਓ, ਉਹੀ ਪਤਾ ਨਹੀਂ ਮੈਂ ਨਹੀਂ ਜਾਣਦਾ, ਇਹਦੇ ਗੈਰੀ ਦੀ ਸੀ, ਕਿੰਗ ਮੇਕਰ ਗੈਰੀ ਦੇ ਸੀ, ਸਣੀ ਸੀ, ਦੋਨੇ ਸੀ।
ਹਾਂ ਹੂੰ ਉਹ ਕਿਹੜੇ ਜੱਜ ਸੀ ਬਾਬਾ ਜੀ? ਹੂੰ ਅੱਛਾ। ਹੂੰ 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 ਹੂੰ
ਤੇ ਸਣੀ ਗੈਰੀ ਤੇ ਸੱਤੇ ਘੋੜੇ ਜਿਹੜੇ ਪੰਜਾਬ ਤੋਂ ਮੂਹਰੇ ਲਾਏ ਨੇ, ਤੇ ਇੱਕ ਜਗ੍ਹਾ ਰੱਖ ਲੈਣੀ ਆ, ਉਸ ਜਗ੍ਹਾ ਤੇ ਜਿੰਨਾ ਖਰਚਾ ਆਊਗਾ ਉਹ ਸਾਰਾ ਮੈਂ ਆਰਗੇਨਾਈਜ਼ ਕਰਦਾ, ਚੈਲੰਜ ਵੀ ਕਬੂਲ ਕਰਦਾ।
ਹੂੰ
ਉਹੀ ਜੱਜ ਲਿਆਓ, ਸਾਹਮਣੇ ਗੁਰੂ ਗ੍ਰੰਥ ਸਾਹਿਬ ਰੱਖਾਂਗੇ, ਬਸ ਇਹ ਦੱਸ ਦੇਣ ਵੀ ਉਹਦੇ ਮੂਹਰੋਂ ਚਾਬੀਆਂ ਲੈ ਜਾਣ ਜਾ ਕੇ।
ਹੂੰ
ਚਲੋ ਸਾਹਿਬ ਅੱਜ ਤਾਂ ਦਾ ਰੌਲਾ ਉਹੀ ਨਹੀਂ ਵੀ ਸਾਹਿਬ ਆ ਜਿੱਤੇ, ਦੂਜੇ ਤੋਂ ਇਹਨੂੰ ਤਾਂ ਤੀਜੇ ਤੇ ਕਰਨ ਵਾਲੀ ਦੁਨੀਆ 'ਚ ਕੋਈ ਤਾਕਤ ਪੈਦਾ ਹੀ ਨਹੀਂ ਹੋਈ। ਸ਼ੋ ਐਨੀਮਲ ਆਹ ਗੱਲ ਜੇ ਇਹ ਕਹਿੰਦੇ ਨੇ, ਚਲੋ ਅਸੀਂ ਏਡਾ ਕੰਮ ਕਰਨ ਦੀ ਲੋੜ ਨਹੀਂ ਗੈਰੀ, ਕਿਉਂਕਿ ਬਾਣੀ ਤੋਂ ਉੱਪਰ ਕੋਈ ਨਹੀਂ। ਗੈਰੀ ਮਰਦ ਬੰਦਾ, ਇਹੀ ਜੀ ਗੱਲ ਨਹੀਂ, ਮਰਦ ਬੰਦਾ, ਠੀਕ ਆ। ਹੱਥ 'ਚ ਗੁਟਕਾ ਸਾਹਿਬ ਲੈ ਕੇ ਇਹ ਤੂੰ ਗੈਰੀ ਫਸਟ ਆ, ਟਰੈਕਟਰ ਲੈ ਜਾ, ਫਸਟ ਆ ਤੂੰ, ਤੇਰਾ ਤੇਰਾ ਕੋਈ ਵਿਰੋਧ ਨਹੀਂ, ਤੂੰ ਫਸਟ ਆ, ਮੰਨ ਲਾ। ਗੁਟਕਾ ਹੱਥ 'ਚ ਸਾਹਿਬ ਲੈ ਕੇ ਸਹੁੰ ਚੁੱਕਦੇ ਵੀ ਪੰਜਾਬ ਸ਼ਿੰਗਾਰ ਦੂਜੇ ਤੇ ਨਹੀਂ ਸੀ, ਜਾਂ ਫਿਰ ਪਹਿਲੇ ਜਿਹੜੇ ਸੱਤ ਨੇ ਉਹ ਪੰਜਾਬ ਸ਼ਿੰਗਾਰ ਤੋਂ ਚੰਗੇ ਸੀ, ਬਸ ਇਦੋਂ ਉੱਪਰ।
ਚਲੋ,
ਵਾਹਿਗੁਰੂ ਜੀ ਕਾ ਖਾਲਸਾ।
ਕੈਮਰਾਮੈਨ ਜਤਿੰਦਰ ਸਿੱਧੂ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਖੇੜੀ ਜੱਟਾਂ, ਅਮਰਗੜ੍ਹ।